ਆਹ ਜਿਹੜੀ ਖਾਲੀ ਆ ਗੰਨੇ ਵਾਲੀ, ਇਹ ਦੋਨਾਂ ਪਾਸਿਓਂ ਬੰਦ ਆ। ਜਿਹੜਾ ਪਾਣੀ ਇਹਨੂੰ ਕਦੇ ਯਾਨੀ ਕਿ ਥੱਲੇ ਵਾਲਾ ਜ਼ਮੀਨ ਵਾਲਾ ਪਾਣੀ ਕਦੇ ਨਹੀਂ ਲੱਗਾ ਹੈਗਾ ਇਹਨੂੰ। ਜਦੋਂ ਪਹਿਲਾਂ ਬਿਜਾਈ ਕੀਤੀ ਆ, ਉਸ ਵੇਲੇ ਮੀਂਹ ਪੈ ਗਿਆ ਸੀਗਾ, ਇੱਦਾਂ
ਮਤਲਬ ਕਿ ਪਾਣੀ ਤੁਸੀਂ ਗੰਨੇ ਨੂੰ ਤਾਂ ਇੱਕ ਨਹੀਂ ਲਾਇਆ ਅਜੇ ਤੱਕ, ਇੱਕ ਵੀ ਨਹੀਂ ਲਾਇਆ ਔਰ ਲਾਣਾ ਵੀ ਨਹੀਂ।
ਇੱਕ ਨਹੀਂ ਲੱਗਾ ਪਾਣੀ ਜੀ, ਇੱਕ ਵੀ ਨਹੀਂ ਪਾਣੀ ਲੱਗਾ, ਨਹੀਂ ਲੱਗਣਾ ਜੀ। ਅਗਸਤ ਵਿੱਚ ਇਹ ਗੰਨਾ ਲੱਗਾ, ਅਗਸਤ ਵਿੱਚ ਖੀਰਾ ਖੀਰਾ ਲੈ ਚੁੱਕੇ ਆ ਅਤੇ ਬਹਾਈ ਕੋਈ ਨਹੀਂ ਮੁੜ ਕੇ। ਜਿਹੜਾ ਗੰਨਾ ਆ ਉਹ ਦੱਖਣੀ ਵਾਹੀ 'ਤੇ ਲਾਈਦਾ, ਉਹਦੀ ਢਲਾਨ 'ਤੇ, ਤਾਂ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਧੁੱਪ ਹੋਵੇ। ਜੇਕਰ ਆਪਾਂ ਦੂਜੇ ਪਾਸੇ ਨੂੰ ਰੱਖਦੇ ਹਾਂ, ਅੱਧਾ ਸਮਾਂ ਧੁੱਪ ਹੋਊਗੀ, ਅੱਧਾ ਸਮਾਂ ਛਾਂ ਲੱਗੂਗੀ ਉਹਨੂੰ, ਇਸ ਕਰਕੇ ਗੰਨਾ ਵਧੀਆ ਨਹੀਂ ਹੋਊਗਾ। ਕਿਸਾਨਾਂ ਨੂੰ ਅਸੀਂ ਨਾ ਪੁੱਛੀਦਾ ਇਹਨਾਂ ਸੈਮੀਨਾਰਾਂ ਵਿੱਚ ਵੀ ਤੁਸੀਂ ਆਪਣੀਆਂ ਫਸਲਾਂ ਵਾਸਤੇ ਪਾਣੀ ਕਿੱਥੋਂ ਲੈਂਦੇ ਆ, ਤਾਂ ਬਹੁਤਿਆਂ ਦਾ ਜਵਾਬ ਪਤਾ ਕੀ ਹੁੰਦਾ?
ਜੀ।
ਜ਼ਮੀਨ 'ਚੋਂ। ਭੱਬੇ ਤੋਂ ਹੈਗੀ ਭੂਮੀ ਧਰਤੀ, ਗੱਗੇ ਤੋਂ ਗਗਨ ਆਕਾਸ਼, ਵਾਵੇ ਤੋਂ ਵਾਯੂ, ਐੜੇ ਤੋਂ ਅਗਨੀ ਸੂਰਜ, ਨੰਨੇ ਤੋਂ ਨੀਰ ਪਾਣੀ।
ਬਿਲਕੁਲ। ਵਾਯੂ।
ਪੰਜ ਤੱਤਾਂ ਦਾ ਸੁਮੇਲ ਕੀ ਹੈ? ਭਗਵਾਨ। ਜਿੱਦਾਂ ਦੀ ਫਸਲ ਇੱਥੇ ਆ ਨਾ, ਇੱਦਾਂ ਹੀ ਸਾਰਿਆਂ ਦੀ ਹੋਣੀ ਹੈ। ਸ਼ਰਤ ਕੀ ਹੈ ਵੀ ਜਿਹੜੇ ਦੇਵਤੇ ਆ ਇਹਨਾਂ ਦਾ ਸਤਿਕਾਰ ਕਰਨਾ ਆਦਮੀ। ਛੋਲਿਆਂ ਦੇ ਵਿੱਚ ਕੋਈ ਫਰਕ ਲੱਗਦਾ ਜੀ? ਇਹਦੇ ਵਿੱਚ ਅੱਜ ਵੀ ਉਹ ਸਮਰੱਥਾ ਹੈਗੀ, ਇੰਨੀ ਤਾਕਤ ਹੈਗੀ ਆ ਕਿ ਮੁੜ ਕੇ ਇਸ ਖੇਤਰ ਵਿੱਚ, ਇਸ ਦੇਸ਼ ਨੂੰ ਜਾਂ ਇਸ ਖੇਤਰ ਨੂੰ ਮੁੜ ਕੇ ਫੇਰ ਸੋਨੇ ਦੀ ਚੀਜ਼ ਬਣਾ ਸਕਦਾ।
ਹੁਣੇ ਡਾਕਟਰ ਸਾਹਿਬ ਇੱਥੇ ਕਹਿ ਰਹੇ ਆ, ਆ ਨਾਲ ਲਸਣ ਬੀਜਿਆ ਵਾ, ਉਹ
ਜੀ।
ਹਾਂ, ਉੱਥੇ ਉਹ
ਕਹਿੰਦੇ ਗੁਆਂਢੀ ਆਉਂਦੇ ਹੋਏ ਇਹਨਾਂ ਨੇ ਪਾਣੀ ਨਹੀਂ ਲਾਇਆ।
ਹੂੰ।
ਉਹ ਕਹਿ ਲਓ ਜੀ ਤਾਂ ਗਿਆ ਜੀ ਤੁਹਾਡਾ ਜੀ, ਇਹ ਤਾਂ ਬਿਲਕੁਲ ਗਿਆ ਜੀ, ਇਹ ਤਾਂ ਹੋ ਹੀ ਨਹੀਂ ਸਕਦਾ ਜੀ, ਇਹ ਸਾਡੀ ਜ਼ਮੀਨ ਤਾਂ ਹੈ ਹੀ ਨਹੀਂ ਇਹ ਜੀ, ਇਹ
ਹੂੰ।
ਹੂੰ
ਸਾਡੀ ਜ਼ਮੀਨ ਤਾਂ ਪਾਣੀ ਬੜਾ ਮੰਗਦੀ ਆ। ਸਾਰੇ ਉਹ ਕਹੀ ਜਾਣ। ਤੇ ਹੁਣ ਅੱਜ ਦੇਖੋ ਉਹਦੇ ਨਾਲੋਂ, ਉਹਨਾਂ ਦੇ ਨਾਲੋਂ ਬਿਨਾਂ ਪਾਣੀ ਤੋਂ ਕਿਤੇ ਵਧੀਆ ਲਸਣ ਖੜਾ, ਲਸਣ ਖੜਾ ਕਿਤੇ ਵਧੀਆ।
ਜ਼ਿਆਦਾ ਹੋਇਆ।
ਆਸੇ ਪਾਸੇ ਵਾਲੇ ਨਾ ਟਿਕਣ ਦਿੰਦੇ।
ਇਹ ਮੱਕੜ ਸਾਹਿਬ, ਇਹ ਨਾ ਜਿਹੜਾ ਸਿਸਟਮ ਹੈ ਨਾ, ਜਿੱਦਾਂ ਆਪਾਂ ਜਦੋਂ ਸਮਾਜ ਨੂੰ ਆਪਣੇ ਨੂੰ ਦੇਖਦੇ ਨਾ, ਤਿੰਨ ਤਰ੍ਹਾਂ ਦਾ ਸੰਕਟ: ਆਰਥਿਕ ਸੰਕਟ, ਫਾਈਨੈਂਸ਼ੀਅਲ ਕ੍ਰਾਈਸਿਸ, ਨਿਊਟ੍ਰੀਸ਼ਨ ਕ੍ਰਾਈਸਿਸ ਅਤੇ ਐਨਵਾਇਰਮੈਂਟਲ ਕ੍ਰਾਈਸਿਸ। ਆਰਥਿਕ, ਖੁਰਾਕੀ ਅਤੇ ਵਾਤਾਵਰਨ ਦਾ।
ਜੀ।
ਜਿਹੜਾ ਆਰਥਿਕ ਸੰਕਟ ਆ, ਉਹ ਜਿਹੜੇ ਆਪਣੇ ਕਿਸਾਨ ਵਰਗ ਆ ਨਾ ਸਮਾਜ ਦਾ, ਉਹਦੇ ਉੱਤੇ ਆਪਾਂ ਦੇਖਦੇ ਹਾਂ ਅਖਬਾਰਾਂ ਦੀਆਂ ਸੁਰਖੀਆਂ, ਉਹਦੇ ਵਿੱਚ ਨਿੱਤ ਦਿਨ ਖਬਰਾਂ ਆਉਂਦੀਆਂ ਨਾ, ਖੁਦਕੁਸ਼ੀ ਕਰ ਲਈ, ਇੱਦਾਂ ਹੋ ਗਿਆ, ਇੱਦਾਂ ਹੋ ਗਿਆ। ਇਹ ਹੈਗਾ ਕਿਸਾਨਾਂ ਦਾ ਸੰਕਟ। ਜਿਹੜਾ ਹੈਗਾ ਖੁਰਾਕੀ ਸੰਕਟ, ਇਹ ਆਪਣੇ ਸਮਾਜ ਦਾ ਸੰਕਟ ਹੈ।
ਹੂੰ।
ਖੁਰਾਕ ਨਹੀਂ ਵਧੀਆ ਮਿਲਦੀ ਹੈਗੀ, ਅੰਬਾਰ ਲੱਗੇ ਪਏ ਆ, ਪਰ ਸਾਰਾ ਜ਼ਹਿਰ ਯੁਕਤ ਹੈ। ਅਤੇ ਜਿਹੜਾ ਹੈਗਾ ਇਨਵਾਇਰਨਮੈਂਟ, ਇਹ ਕੌਮੀ ਸੰਕਟ ਹੈ, ਸਾਰੇ ਦੇਸ਼ ਦਾ ਹੀ ਹੈ।
ਹੂੰ।
ਉਹ ਭਲਾ ਜਿਹੜਾ ਖੁਰਾਕੀ ਉਹ ਵੀ ਦੇਸ਼ ਦਾ ਹੀ ਹੈ, ਹੈ ਨਾ।
ਐਬਸੋਲੂਟਲੀ।
ਇਹ ਤਿੰਨੇ ਤਰ੍ਹਾਂ ਦਾ ਸੰਕਟ ਹੱਲ ਕਰਨ ਵਾਸਤੇ ਨਾ ਅਸੀਂ ਇੱਕ ਪ੍ਰੋਜੈਕਟ ਸ਼ੁਰੂ ਕੀਤਾ, ਜਿਹਦਾ ਨਾਮਕਰਨ ਕੀਤਾ ਹੈਗਾ ਸੰਪੂਰਨ ਖੇਤੀ ਪੂਰਨ ਰੁਜ਼ਗਾਰ, ਜ਼ਹਿਰ ਯੁਕਤ ਤੋਂ ਜ਼ਹਿਰ ਮੁਕਤ ਇੱਕ ਸਫ਼ਰ।
ਹੂੰ।
ਹੌਲੀ ਹੌਲੀ ਉੱਧਰ ਨੂੰ ਜਾ ਰਹੇ ਹਾਂ। ਜੇ ਆਪਾਂ ਕਹੀਏ ਨਾ ਪੂਰਾ, ਯਾਨੀ ਕਿ ਜਿਹਨੂੰ ਔਰਗੈਨਿਕ ਕਹਿੰਦੇ ਆ, ਉਹ ਖੈਰ ਵੱਖਰੀ ਚੀਜ਼ ਹੈਗੀ ਆ। ਇਹ ਹੈਗਾ ਖੇਤੀ ਦਾ ਕੁਦਰਤੀਕਰਨ।
ਹੂੰ।
ਜਿਹੜੀ ਖੇਤੀ ਹੈ ਨਾ, ਇਹਨੂੰ ਲੋਕਾਂ ਨੇ ਦੋ ਹਿੱਸਿਆਂ 'ਚ ਵੰਡ ਲਿਆ। ਇੱਕ ਨੂੰ ਕਹਿਣ ਲੱਗ ਪਿਆ ਕੁਦਰਤੀ ਖੇਤੀ, ਦੂਜੀ ਨੂੰ ਕਹਿਣ ਲੱਗ ਪਿਆ ਰਸਾਇਣਿਕ ਖੇਤੀ, ਨੈਚੁਰਲ ਫਾਰਮਿੰਗ ਅਤੇ ਕੈਮੀਕਲ ਫਾਰਮਿੰਗ।
ਬਿਲਕੁਲ।
ਹੁਣ ਜੇਕਰ ਆਪਾਂ ਜਿਹੜੀ ਕੁਦਰਤ ਰਸਾਇਣਿਕ ਖੇਤੀ ਹੈ, ਉਹਦੇ ਵਿੱਚੋਂ ਰਸਾਇਣਾਂ ਨੂੰ ਬਾਹਰ ਕੱਢਦੀ ਹੈ, ਸਾਡੀ ਖੇਤੀ ਨੂੰ ਕੋਈ ਫਰਕ ਨਹੀਂ ਪੈਂਦਾ।
ਹੂੰ
ਐਗਜ਼ਾਮਪਲ ਹੈਗੀ ਆ, ਜੇ ਇਹ ਨਹੀਂ ਹੈਗੀ ਤਾਂ ਜੰਗਲ ਹੈ ਨਾ ਬੜਾ ਵਧੀਆ ਚੱਲਦਾ ਸਾਰਾ। ਅਤੇ ਜੇਕਰ ਆਪਾਂ ਹੁਣ ਦੂਜੇ ਪਾਸੇ ਕੁਦਰਤੀ ਖੇਤੀ ਵਿੱਚੋਂ ਕੁਦਰਤ ਨੂੰ ਬਾਹਰ ਕੱਢੀਏ, ਫਿਰ ਕੀ ਹੋਊਗਾ ਜੀ?
ਕੁਛ ਨਹੀਂ ਰਹੂਗਾ।
ਹੈ ਨਾ, ਮੈਂ ਇੱਦਾਂ ਕਿਉਂ ਕਿਹਾ? ਅਤੇ ਜਿਹੜੀ ਖੇਤੀ ਉਹ ਆਪਣੇ ਆਪ 'ਚ ਹੀ ਸਪਸ਼ਟ ਆ, ਉਹ ਹੈ ਹੀ ਕੁਦਰਤੀ।
ਹੂੰ
ਉਹਨੂੰ ਕੁਦਰਤੀ ਖੇਤੀ ਕਹਿਣ ਲਈ ਮਿਸਨੋਮਰ ਆ ਕੁਦਰਤੀ ਖੇਤੀ।
ਹੂੰ
ਖੇਤੀ ਦਾ ਕੁਦਰਤੀਕਰਨ ਕਰਨ ਦੀ ਲੋੜ ਹੈ। ਇੱਕ ਰਸਾਇਣਿਕ ਖੇਤੀ, ਦੂਜੀ ਖੇਤੀ ਖੇਤੀ ਦਾ ਕੁਦਰਤੀਕਰਨ। ਕੁਦਰਤੀਕਰਨ ਤੋਂ ਕੀ ਭਾਵ ਹੈ? ਕਿੱਦਾਂ ਆਪਾਂ ਗ- ਗੰਨੇ ਦੀ ਗੱਲ ਕੀਤੀ ਨਾ, ਗੰਨਾ ਸਿੱਧਾ ਖੜਾ, ਉਹਨੂੰ ਸਿੱਧਾ ਖੜਾ ਲਾਈਏ।
ਮੈਂ ਸਮਝ ਰਿਹਾ।
ਆਮ ਕੀ ਕਰਦੇ ਆਪਾਂ? ਲੰਮਾ ਪਾ ਕੇ ਲਾਉਂਦੇ ਨਾ।
ਹੂੰ
ਹੂੰ
ਫਿਰ ਜਿਹੜੀ ਹੈ ਕੁਦਰਤ ਬੀਜ ਨੂੰ ਅੱਗੇ ਪਿੱਛੇ ਕਰਦੀ ਹੈ, ਪੌਦਾ ਪੱਟ ਕੇ ਅੱਗੇ ਪਿੱਛੇ ਨਹੀਂ ਕਰਦੀ, ਬੀਜ ਤੋਂ ਹੀ ਬੀਜੀਏ ਹੈ
ਹੂੰ
ਨਾ। ਅਤੇ ਫਿਰ ਜਿਹੜਾ ਗੰਨਾ ਹੈ, ਇਹਨੂੰ ਲੋਕੀ ਬੰਨ੍ਹਦੇ ਹੈ ਨਾ, ਅਸੀਂ ਕਹਿੰਦੇ ਵੀ ਬੰਨ੍ਹਣਾ ਨਹੀਂ ਹੈਗਾ ਇਹਨੂੰ, ਕਿਉਂਕਿ ਉਹ ਅਗੇਂਸਟ ਨੇਚਰ ਹੈ।
ਓਕੇ।
ਕਿਉਂਕਿ ਜਿਹੜੇ ਨਾ ਜਿੱਦਾਂ ਹਰ ਕੋਈ ਵੀ ਪ੍ਰਾਣੀ ਹੈਗਾ, ਚਾਹੇ ਉਹ ਬਨਸਪਤੀ ਜਗਤ ਹੈ, ਚਾਹੇ ਪਸ਼ੂ,
ਤੇ ਉਹ ਬੰਦੇ ਕਿਉਂ ਹੈ ਜੀ?
ਡਿੱਗ ਡਿੱਗੇ ਨਾ, ਤਾਂ ਕਰਕੇ ਬੰਨ੍ਹਦੇ ਆ।
ਵੀ ਅੱਗੇ ਨਾ ਡਿੱਗੇ ਨਾ। ਅਤੇ ਇਹ ਇਹ ਨੇਚਰ ਨੇ ਹਰ ਇੱਕ ਨੂੰ ਸੋਝੀ ਦਿੱਤੀ ਹੈ ਨਾ। ਇਹਦੀ ਕਨੋਪੀ ਇੱਦਾਂ ਫੈਲੀ ਹੋ ਨਾ ਉੱਤੇ, ਕਿਉਂ ਇੱਦਾਂ ਫੈਲੇ ਆ? ਤਾਂ ਕਿ ਫੋਟੋਸਿੰਥੈਟਿਕ ਏਰੀਆ ਜ਼ਿਆਦਾ ਤੋਂ ਜ਼ਿਆਦਾ ਹੋਵੇ।
ਹਾਂ, ਏਰੀਆ ਜ਼ਿਆਦਾ।
ਹਾਂ, ਜਦੋਂ ਆਪਾਂ ਉਹਨੂੰ ਬੰਨ੍ਹ ਦੇਵਾਂਗੇ, ਫੋਟੋਸਿੰਥੈਟਿਕ ਏਰੀਆ ਘੱਟ ਜਾਣਾ, ਫਿਰ ਕੁਆਲਿਟੀ ਐਂਡ ਕੁਆਂਟੀਟੀ ਦੋਨੇ ਡਾਊਨ ਆ ਜਾਣੇ।
ਡਾਊਨ ਹੋ ਜੂ।
ਇਹਨਾਂ ਨੇ ਮਿੱਟੀ ਨਾਲ ਲਾ ਕੇ ਨਾ ਜੜ ਸਟਰੈਂਥਨ ਕਰ ਦੇਣੀ ਹੈ, ਉਹ ਜੜ ਨੇ ਆਪਣੇ ਆਪ ਹੀ ਸਾਂਭਣਾ, ਜੜ ਸਟਰੈਂਥਨ ਕਰਨੀ ਆ, ਐਂ ਫੈਲਦਾ ਐਂ ਪੂਰਾ।
ਹਾਂ, ਜੜ ਜੜ ਆਪਣੇ ਆਪ ਸਾਹਮਣੇ ਸੌੜਨਾ ਸੌੜਨਾ। ਇਹ ਇਸ ਇਹ ਖੇਤੀ ਦਾ ਕੁਦਰਤੀਕਰਨ ਹੈ, ਨੈਚੁਰਲਾਈਜੇਸ਼ਨ ਆਫ ਐਗਰੀਕਲਚਰ। ਕਿੱਦਾਂ ਹੁਣ ਨਾ ਨੈਸ਼ਨਲ ਲੈਵਲ 'ਤੇ ਵੀ ਇੱਕ ਕੁਦਰਤੀ ਖੇਤੀ ਕਰ ਰਹੇ, ਦੂਜੀ ਨੈਚੁਰਲ ਫਾਰਮਿੰਗ ਕਰ ਰਹੇ, ਪਰ ਉਹ ਯਾਨੀ ਕੁਦਰਤੀ ਖੇਤੀ ਔਰ ਨੈਚੁਰਲ ਖੇਤੀ ਨਾਂ ਦੀ, ਫਾਰਮਿੰਗ ਨਾਂ ਦੀ ਕੋਈ ਚੀਜ਼ ਨਹੀਂ ਹੈਗੀ।
ਹੂੰ
ਨੈਚੁਰਲਾਈਜੇਸ਼ਨ ਆਫ ਫਾਰਮਿੰਗ,
ਹਾਂਜੀ,
ਖੇਤੀ ਦਾ ਕੁਦਰਤੀਕਰਨ, ਉਹ ਉਹ ਕਰਨ ਦੀ ਜ਼ਰੂਰਤ ਹੈ।
ਕੁਦਰਤ ਕਰ। Wonderful sir.
ਅਤੇ ਮੈਂ ਗੱਲ ਕਰ ਰਿਹਾ ਸੀਗਾ ਜੀ ਵੀ ਜਿਹੜਾ ਨਾ ਤਿੰਨ ਤਰ੍ਹਾਂ ਦਾ ਸੰਕਟ ਹੱਲ ਕਰਨ ਵਾਸਤੇ ਅਸੀਂ ਜਿਹੜਾ ਪ੍ਰੋਜੈਕਟ ਸ਼ੁਰੂ ਕੀਤਾ, ਉਹਦਾ ਨਾਮਕਰਨ ਕੀਤਾ ਸੰਪੂਰਨ ਖੇਤੀ ਪੂਰਨ ਰੁਜ਼ਗਾਰ ਜ਼ਹਿਰ ਯੁੱਗ ਤੋਂ ਜ਼ਹਿਰ ਮੁਕਤ ਇੱਕ ਸਫ਼ਰ। ਇਹਦੇ ਤਿੰਨ ਪਾਰਟ ਹੈ ਜੀ, ਪ੍ਰੋਡਕਸ਼ਨ, ਪ੍ਰੋਸੈਸਿੰਗ ਅਤੇ ਮਾਰਕੀਟਿੰਗ।
ਜੀ ਜੀ ਜੀ
ਜਿਹੜਾ ਪ੍ਰੋਡਕਸ਼ਨ ਪਾਰਟ ਹੈ ਔਖਾ ਆ ਔਰ ਅਹਿਮ ਹੈ ਔਰ ਕਿਸਾਨੀ ਨਾਲ ਸੰਬੰਧਿਤ ਹੈ।
ਜੀ
ਹੁਣ ਜਿਹੜਾ ਨਾ ਆਹ ਤੁਸੀਂ ਦੇਖ ਰਹੇ ਆ ਸਾਰੇ, ਇਹਦਾ ਅਸੀਂ ਨਾਮਕਰਨ ਕੀਤਾ ਹੈਗਾ Phagwara good grow cropping systems.
ਜੀ।
ਜਿਹੜਾ ਜਦੋਂ ਆਪਾਂ ਕੋਈ ਵੀ ਪ੍ਰੋਜੈਕਟ ਸ਼ੁਰੂ ਕਰਦੇ ਨਾ, ਜਿਹੜੀ ਉਹਦੀ ਕਾਮਯਾਬੀ ਹੈ, ਸਕਸੈਸ ਰੇਟ ਹੈ, ਉਹਦੇ ਸਿਧਾਂਤਕ ਆਧਾਰ ਉੱਤੇ ਨਿਰਭਰ ਕਰਦਾ ਵੀ ਫਿਰ ਸਿਧਾਂਤ ਕੀ ਕੰਮ ਕਰਦਾ।
ਜੀ, ਹੂੰ
ਸੋਚੋ ਤੇ ਤੁੱਕਾ ਲਾਉਣ ਵਾਲੀ ਗੱਲ ਨਹੀਂ ਚਾਹੀਦੀ, ਹਿੱਟ ਐਂਡ ਟਰਾਇਲ ਨਹੀਂ ਚਾਹੀਦਾ।
ਬਿਲਕੁਲ ਠੀਕ ਹੈ ਜੀ। ਹੂੰ
ਇਹਦੇ ਪਿੱਛੇ ਜਿਹੜਾ ਨਾ ਜਿਹੜਾ Phagwara good grow cropping system ਹੈ, ਇਹਦੇ ਜਿਹੜਾ ਸਿਧਾਂਤਕ ਆਧਾਰ ਹੈ ਜੀ, ਉਹ ਧਾਰਮਿਕ ਗ੍ਰੰ ਧਾਰਮਿਕ ਗ੍ਰੰਥਾਂ ਤੋਂ, ਸਪੈਸ਼ਲੀ ਗੁਰਬਾਣੀ ਤੋਂ ਸੇਧਿਤ ਹੈ।
ਜੀ।
ਜਿਸ ਤਰ੍ਹਾਂ ਨਾ ਬਾਬੇ ਨਾਨਕ ਨੇ ਗੁਰਬਾਣੀ ਦਾ ਆਗਾਜ਼ ਕਰਦੇ ਹੋਏ ਜਪਜੀ ਸਾਹਿਬ ਵਿੱਚ ਉਚਾਰਨ ਕੀਤਾ, ਆਦਿ ਸੱਚ, ਜੁਗਾਦਿ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ।
ਹੂੰ ਹੋਸੀ ਵੀ ਸੱਚ।
ਜੇਕਰ ਵਿਗਿਆਨਕ ਨਜ਼ਰੀਏ ਨਾਲ ਆਪਾਂ ਇਹਦਾ ਵਿਖਿਆਨ ਕਰੀਏ ਫਿਰ ਕੀ ਹੈ ਇਹ?
ਹੂੰ ਜੀ
ਇਹ ਪਤਾ ਕੀ ਹੈ? ਇਹ ਹੈ ਕੁਦਰਤ ਦੇ ਅਟਲ ਨਿਯਮਾਂ ਦੀ ਸੱਚਾਈ ਦਾ ਵਰਣਨ।
ਹੂੰ।
ਸਾਇੰਸ ਕੀ ਹੈ? ਸਾਇੰਸ ਹੈ ਕੁਦਰਤ ਦੇ ਅਟਲ ਨਿਯਮਾਂ ਦੇ ਸੱਚ ਨੂੰ ਜਾਣਨ ਦੀ ਪ੍ਰਕਿਰਿਆ।
ਐਬਸੋਲੂਟਲੀ।
ਉਹ ਪ੍ਰਕਿਰਿਆ ਇਸ ਕਰਕੇ ਡਾਇਨਾਮਿਕ ਬਦਲਦੀ ਰਹਿੰਦੀ ਹੈ ਜਿੰਨਾ ਤੱਕ ਉਹ ਆਪਣੇ ਅੰਤ ਅੰਤਮ ਸੱਚ ਤੱਕ ਨਹੀਂ ਪਹੁੰਚਦੀ।
ਹੂੰ ਜੀ।
ਤੇ ਗੁਰਬਾਣੀ ਸਟੈਟਿਕ ਹੈ, ਨਹੀਂ ਬਦਲਦੀ, ਅਟਲ ਹੈ।
ਜੀ ਜੀ।
ਇਹਦਾ ਇੱਕ ਵਾਕ ਵੀ ਸਾਨੂੰ ਸਮਝ ਲੱਗ ਗਿਆ ਨਾ, ਸਾਡੀ ਸਮਾਜ ਨੂੰ ਬਦਲ ਕੇ ਰੱਖ ਸਕਦਾ, ਸਾਡੀ ਜੀਵਨ ਦੀ ਕਾਇਆਕਲਪ ਕਰ ਦੂਗਾ।
ਜੀ।
ਇੱਕ ਸ- ਇੱਕ ਵਾਕ ਵੀ ਸਮਝ ਲੱਗ ਗਿਆ।
ਹੂੰ
ਆਹ ਚਿੱਟੇ ਛੋਲੇ
ਜੀ।
ਜਿਹੜੇ ਡਾਲਰ ਟਾਈਪ ਹੈ ਨਾ। ਅੱਛਾ, ਇੱਕ ਵਾਕ ਵੀ ਸਮਝ ਲੱਗ ਗਿਆ। ਹੁਣ ਅ, ਜਿੱਦਾਂ ਨਾ ਜਿਹੜਾ ਆਦਿ ਸੱਚ ਜੁਗਾਦਿ ਸੱਚ, ਅ, ਕੁਦਰਤ ਦੇ ਅਟਲ ਨਿਯਮਾਂ ਦੀ ਸੱਚਾਈ ਦਾ, ਜਿੱਦਾਂ ਸੂਰਜ ਪੂਰਬ ਤੋਂ ਨਿਕਲਦਾ, ਪੱਛਮ ਜਾ ਕੇ ਡੁੱਬਦਾ, ਪਾਣੀ ਨਿਮਾਣ ਵੱਲ ਨੂੰ ਜਾਂਦਾ, ਧਰਤੀ ਸ- ਜਿੰਨੀਆਂ ਅਟਲ ਸੱਚਾਈਆਂ ਹਨਾ। ਜਿਹੜਾ ਜੀਵਨ ਆ, ਜਿਹਨੂੰ ਆਪਾਂ ਤਿੰਨਾਂ ਹਿੱਸਿਆਂ 'ਚ ਵੰਡਦੇ ਹਾਂ, ਬਨਸਪਤੀ ਜਗਤ, ਪਸ਼ੂ ਜਗਤ, ਸੂਖਮ ਪ੍ਰਾਣੀ ਜਗਤ। ਜੀਵਨ ਦੇ ਬਾਰੇ 'ਚ ਕੁਦਰਤ ਦੇ ਅਟਲ ਨਿਯਮਾਂ ਦਾ ਸੱਚ ਕੀ ਹੈ? ਉਹ ਹੈ ਜੀਵਨ ਦਾ ਆਧਾਰ।
ਹੂੰ
ਜੀਵਨ ਦਾ ਆਧਾਰ ਕੀ ਹੈ? ਪੰਜ ਤੱਤ। ਕਿਹੜੇ ਕਿਹੜੇ? ਅਗਨੀ, ਹਵਾ, ਪਾਣੀ, ਧਰਤੀ ਤੇ ਆਕਾਸ਼। ਯਾਨੀ ਕਿ ਜੀਵਨ ਦਾ ਆਧਾਰ ਕੀ ਹੈ? ਭਗਵਾਨ। ਭਗਵਾਨ ਕੀ ਹੈ? ਇੱਕ ਇਹੋ ਜਿਹਾ ਕ੍ਰਾਂਤੀਕਾਰੀ ਸਿਧਾਂਤ ਜਿਹੜਾ ਕਿ ਰਿਸ਼ੀ ਮੁਨੀ ਨੇ ਸਾਨੂੰ ਦਿੱਤਾ, ਜਿਹਦੇ ਕਰਕੇ ਭਾਰਤ ਵਰਸ਼ ਸੋਨੇ ਦੀ ਚਿੜੀ ਹੋ ਗਿਆ।
ਹੂੰ ਜੀ।
ਇਹਦੇ ਵਿੱਚ ਅੱਜ ਵੀ ਉਹ ਸਮਰੱਥਾ ਹੈਗੀ, ਇੰਨੀ ਤਾਕਤ ਹੈਗੀ ਆ ਕਿ ਮੁੜ ਕੇ ਇਸ ਖੇਤਰ ਵਿੱਚ, ਇਸ ਦੇਸ਼ ਨੂੰ ਜਾਂ ਇਸ ਖੇਤਰ ਨੂੰ ਮੁੜ ਕੇ ਫੇਰ ਸੋਨੇ ਦੀ ਚਿੜੀ ਬਣਾ ਸਕਦਾ।
ਹੂੰ
ਪਰ ਪਹਿਲਾਂ ਆਪਾਂ ਨੂੰ ਸਮਝਣਾ ਪੈਣਾ ਵੀ ਅਸਲ ਵਿੱਚ ਭਗਵਾਨ ਹੈ ਕੀ, ਇਹ ਸਿਧਾਂਤ ਕੀ ਹੈ। ਹੁਣ ਜੇਕਰ ਆਪਾਂ ਸਮਝਣਾ ਵੀ ਸਿਧਾਂਤ ਕੀ ਹੈ, ਤਾਂ ਆਪਾਂ ਨੂੰ ਜਿਹੜਾ ਭਗਵਾਨ ਲਫ਼ਜ਼ ਆ ਉਹਦੀ ਫੁੱਲ ਫਾਰਮ ਕਰਨੀ ਪੈਣੀ ਹੈ।
ਹੂੰ
ਜਿਹਦੀ ਆਪਾਂ ਫੁੱਲ ਫਾਰਮ ਕਰਦੇ ਹਾਂ ਤਾਂ ਭੱਬੇ ਤੋਂ ਹੈਗੀ ਭੂਮੀ, ਧਰਤੀ, ਗੱਗੇ ਤੋਂ ਗਗਨ, ਆਕਾਸ਼, ਵਾਵੇ ਤੋਂ ਵਾਯੂ, ਐੜੇ ਤੋਂ ਅਗਨੀ, ਸੂਰਜ, ਨੰਨੇ ਤੋਂ ਨੀਰ, ਪਾਣੀ।
ਬਿਲਕੁਲ। ਵਾਯੂ।
ਪੰਜ ਤੱਤਾਂ ਦਾ ਸੁਮੇਲ ਕੀ ਹੈ? ਭਗਵਾਨ। ਭਗਵਾਨ ਨੂੰ ਕਹਿੰਦੇ ਹੈਗੇ ਸਿਰਜਣਹਾਰ, ਸਰਵ ਵਿਆਪਕ, ਸਰਵ ਸ਼ਕਤੀਮਾਨ, ਅਕਾਲ ਮੂਰਤ, ਨਿਰਭਉ ਨਿਰਵੈਰ, ਸਾਰੇ ਵਿਸ਼ੇਸ਼ਣ ਲੱਗਦੇ। ਜਿਹੜਾ ਭਗਵਾਨ ਹੈ ਸਿਰਜਣਹਾਰ ਕਿਵੇਂ ਹੈ? ਸ- ਸਿਰਜਣਹਾਰ ਦੀ ਕ੍ਰੀਏਟਰ ਹਾਂ। ਇਹ ਸਿਰਜਣਹਾਰ ਇਸ ਕਰਕੇ ਹੈ ਕਿਉਂਕਿ ਜੀਵਨ ਜਿਹੜਾ ਪੰਜਾਂ ਤੱਤਾਂ ਦਾ ਬਣਿਆ ਹੈ।
ਜੀ।
ਸਰਵ ਵਿਆਪਕ ਕਿਵੇਂ ਹੈ? ਓਮਨੀ ਪ੍ਰੈਜ਼ੈਂਟ ਇਸ ਕਰਕੇ ਆ ਕਿਉਂਕਿ ਜਿਹੜੇ ਜੀਵਨ ਦੇ ਪੰਜ ਤੱਤ ਆ ਸਾਰੀ ਜਗ੍ਹਾ ਮੌਜੂਦ ਹੈ ਜਿੱਥੇ ਤੱਕ ਜੀਵਨ ਹੈ।
ਹੂੰ
ਸਰਵ ਸ਼ਕਤੀਮਾਨ ਕਿਵੇਂ ਹੈ ਭਗਵਾਨ? ਓਮਨੀਪੋਟੈਂਟ ਇਸ ਕਰਕੇ ਆ ਕਿਉਂਕਿ ਜੀਵਨ ਨੂੰ ਚਲਾਉਣ ਲਈ ਜਿਹੜੇ ਜੀਵਨ ਦੇ ਪੰਜ ਤੱਤ ਆ ਨਾ, ਉਹਨਾਂ ਸਾਰਿਆਂ ਦੀ ਅਹਿਮੀਅਤ ਜਾਂ ਇੰਪੋਰਟੈਂਸ ਬਰਾਬਰ ਹੈ। ਇੱਕ ਤੱਤ ਹੀ ਬਾਹਰ ਕੱਢ ਦਵਾਂਗੇ, ਲਾਈਫ ਜਿਹੜੀ ਆ ਫਿਨਿਸ਼, ਨਹੀਂ ਚੱਲੂਗੀ ਅੱਗੇ।
ਨਹੀਂ ਬਿਲਕੁਲ।
ਅਕਾਲ ਮੂਰਤ, ਕਾਲ ਤੋਂ ਰਹਿਤ ਨੇ, ਹੈ ਨਾ, ਕਿਸੇ ਨੂੰ ਮੌਤ ਨਹੀਂ ਆਉਂਦੀ। ਨਿਰਭਉ, ਕਿਸੇ ਤੋਂ ਨਹੀਂ ਡਰਦੇ, ਹੈ ਨਾ। ਨਿਰਵੈਰ, ਕਿਸੇ ਨਾਲ ਵੈਰ ਨਹੀਂ। ਜਿੱਦਾਂ ਦੀ ਫਸਲ ਇੱਥੇ ਹੈ ਨਾ, ਇੱਦਾਂ ਹੀ ਸਾਰਿਆਂ ਦੀ ਹੋਣੀ ਹੈ। ਸ਼ਰਤ ਕੀ ਹੈ ਵੀ ਜਿਹੜੇ ਦੇਵਤੇ ਆ ਇਹਨਾਂ ਦਾ ਸਤਿਕਾਰ ਕਰਨਾ ਆਦਮੀ। ਪੰਜ
ਹੂੰ
ਸਤਿਕਾਰ ਤੋਂ ਭਾਵ ਕੀ ਹੈ? ਇਹਨਾਂ ਦਾ ਜੁਡੀਸ਼ੀਅਸ ਮੈਨੇਜਮੈਂਟ ਕਿੱਦਾਂ ਕਰਨਾ।
ਜਿਸ ਵੇਲੇ ਆਪਾਂ ਨੂੰ ਜੁਡੀਸ਼ੀਅਲ ਮੈਨੇਜਮੈਂਟ ਕਰਨਾ ਆ ਗਿਆ, ਫਿਰ ਜਿਹੜੀ ਸਾਡੀ ਖੇਤੀ ਆ ਵਿਦਆਊਟ ਐਨੀ ਅਨਨੈਚੁਰਲ ਸਪੋਰਟ ਚੱਲੂਗੀ। ਅੱਛਾ, ਜਿਹੜਾ ਜੀਵਨ ਦਾ ਆਧਾਰ ਸੀ ਪੰਜ ਤੱਤ ਭਗਵਾਨ, ਆਦਿ ਜੁਗਾਦ ਵਿੱਚ ਵੀ ਇਹੀ ਸੀਗਾ, ਅੱਜ ਵੀ ਇਹੀ ਹੈ ਤੇ ਰਹਿਣਾ ਵੀ
ਹੂੰ ਇਹੀ ਰਹਿਣਾ।
ਇਹ ਹੈ। ਜੀਵਨ ਦੇ ਬਾਰੇ ਵਿੱਚ ਆਦਿ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ।
ਹੂੰ।
ਹੁਣ ਆਪਾਂ ਹੈਗੇ ਕਿਸਾਨ, ਹੈ ਨਾ, ਸਾਡਾ ਸੰਬੰਧ ਹੈਗਾ ਖੇਤੀਬਾੜੀ ਨਾਲ, ਖੇਤੀਬਾੜੀ ਦਾ ਸੰਬੰਧ ਬਨਸਪਤੀ ਨਾਲ ਹੈ, ਬਨਸਪਤੀ ਦਾ ਸੰਬੰਧ ਜੀਵਨ ਨਾਲ ਜੀਵਨ ਹੈ। ਜੀਵਨ ਦਾ ਆਧਾਰ ਕੀ ਹੈ? ਪੰਜ ਤੱਤ, ਹੈ ਨਾ। ਜਿਸ ਵੇਲੇ ਨਾ ਕਿਸਾਨ ਨੇ ਕਾਸ਼ਤਕਾਰੀ ਜਾਂ ਖੇਤੀਬਾੜੀ ਦੀ ਗੱਲ ਕਰਨੀ ਹੈ, ਜਿਹੜੇ ਇਹ ਜੀਵਨ ਦੇ ਪੰਜ ਤੱਤ ਆ, ਉਹਨਾਂ ਵਿੱਚੋਂ ਤਿੰਨਾਂ ਬਾਰੇ ਉਹਨੂੰ ਸੋਚਣ ਦੀ ਕੋਈ ਲੋੜ ਨਹੀਂ।
ਤੁਹਾਡੀ ਇਸ ਗੱਲ 'ਚ ਮੈਂ ਇਹ ਐਡ ਕਰ ਸਕਦਾ ਵੀ ਜੇ ਪੰਜ ਹਜ਼ਾਰ ਚਾਰ ਹਜ਼ਾਰ ਸਾਲ ਪਿੱਛੇ ਜਾਈਏ, ਜਦੋਂ ਇਹ ਫਰਟੀਲਾਈਜ਼ਰ ਕੰਪਨੀਆਂ ਤੇ ਇਹ ਇਹਨਾਂ ਦੀ ਇਨਵੈਂਸ਼ਨ ਹੀ ਨਹੀਂ ਹੋਈ, ਉਦੋਂ ਵੀ ਤਾਂ ਗੰਨਾ ਹੀ ਹੁੰਦਾ ਹੋਣਾ।
ਹੂੰ ਹੂੰ
ਨਾ ਪੰਜ ਹਜ਼ਾਰ ਕਿਉਂ, ਤੁਸੀਂ
ਸਿਰਫ ਸੱਤਰ ਸਾਲ
ਤੁਸੀਂ ਮੈਂ
ਸਿਰਫ ਸੱਤਰ।
ਪੰਜਾਹ, ਤੁਸੀਂ ਸੌ ਸਾਲ ਚੱਲ ਜਾਓ,
ਕਹਿੰਦਾ ਜੀ ਪਿੱਛੇ ਚਲੇ ਜਾਓ, ਤੁਸੀਂ ਤੁਸੀਂ
ਮੈਕਸਿਮਮ। ਹਾਂ,
ਸੌ ਸਾਲ ਚੱਲ ਜਾਓ ਮੈਕਸਿਮਮ।
ਸੌ ਸਾਲ ਪਿੱਛੇ ਵੀ ਚਲੇ ਜਾਓ, ਪਰ
ਬਸ, ਹਾਂ,
ਹੂੰ
ਬਹੁਤ ਪਿੱਛੇ ਵੀ ਚਲੇ ਜਾਓ, ਤਾਂ ਉਹ ਸਿਧਾਂਤ ਉਦੋਂ ਵੀ ਲਾਗੂ ਹੋਇਆ, ਉਹ ਸਿਧਾਂਤ ਅੱਜ ਕਿਉਂ ਨਹੀਂ ਲਾਗੂ ਹੋ ਸਕਦਾ?
ਉਹੀ ਤਾਂ ਇਹ ਕਹਿੰਦੇ।
ਅੱਛਾ ਅੱਛਾ ਇਹ ਆਪਣੇ ਮੱਕੜ ਸਾਹਿਬ, ਜਦੋਂ ਨਾ ਅਸੀਂ ਆਹ ਖੇਤੀ ਸਤਸੰਗ ਕਰਦੇ ਹਾਂ, ਇੱਕ ਧਾਰਮਿਕ ਸਤਸੰਗ ਹੈ, ਦੂਜਾ ਖੇਤੀ ਸਤਸੰਗ ਹੈ ਨਾ।
ਉਸ ਟਾਈਮ ਪਤਾ ਨਹੀਂ ਸ਼ੂਗਰ can ਹੋ ਨਾ ਹੋ।
ਅੱਛਾ, ਜਦੋਂ ਇਹ ਕਰਦੇ ਆ ਤਾਂ ਕਿਸਾਨਾਂ ਨੂੰ ਅਸੀਂ ਨਾ ਪੁੱਛੀਦਾ ਇਹਨਾਂ ਸੈਮੀਨਾਰਾਂ ਵਿੱਚ ਵੀ ਤੁਸੀਂ ਆਪਣੀਆਂ ਫਸਲਾਂ ਵਾਸਤੇ ਪਾਣੀ ਕਿੱਥੋਂ ਲੈਂਦੇ ਆ?
ਜੀ।
ਤਾਂ ਬਹੁਤਿਆਂ ਦਾ ਜਵਾਬ ਪਤਾ ਕੀ ਹੁੰਦਾ? ਜ਼ਮੀਨ ਚੋਂ।
ਹੂੰ।
ਫਿਰ ਉਹਨਾਂ ਨੂੰ ਕਹੀਦਾ ਨਹੀਂ ਯਾਰ ਇਹ ਤਾਂ ਤੁਹਾਡੀ ਗੱਲ ਗਲਤ ਹੈ। ਉਹ ਫਿਰ ਬੜੀ ਹੈਰਾਨੀ ਨਾਲ ਯਾਨੀ ਕਿ ਪੁੱਛਦੇ, ਗੱਲ ਵੀ ਕਰਦੇ ਆ। ਫਿਰ ਉਹਨਾਂ ਨੂੰ ਕਹੀਦਾ ਵੀ ਅੱਜ ਸਾਡੇ ਕੋਲ ਟੈਕਨੋਲੋਜੀ ਹੈਗੀ ਹੈ ਨਾ, ਆਪਾਂ ਕੱਢ ਰਹੇ ਹਾਂ, ਸੌ ਕੁ ਸਾਲ ਪਿੱਛੇ ਜਾਓ,
ਹੂੰ। ਬਿਲਕੁਲ। ਜਦੋਂ ਟੈਕਨੋਲੋਜੀ ਨਹੀਂ ਸੀ।
ਜਿਸ ਵੇਲੇ ਉਹ ਕਹਿੰਦੇ ਖੂਹ ਹੈ ਨਾ, ਹੋਰ ਪਿੱਛੇ ਚੱਲ ਜਾਓ।
ਹੂੰ। ਖੂਹਾਂ ਤੋਂ ਪਿੱਛੇ ਚਲੇ ਜਾਓ।
ਹਾਂ ਹਾਂ, ਜ਼ਮੀ- ਜਿਹੜਾ ਜੀਵਨ ਤਾਂ ਕਰੋੜਾਂ ਸਾਲਾਂ ਦੇ ਗੱਲਿਆਂ ਦਾ ਹੈ ਨਾ, ਅਤੇ ਜਿਹੜਾ ਜੀਵਨ ਵਾਸਤੇ ਪਾਣੀ ਆ ਨਾ, ਹਮੇਸ਼ਾ ਉੱਪਰੋਂ ਆਉਣਾ।
ਹੂੰ।
ਜੀਵਨ ਵਾਸਤੇ ਜਿੰਨਾ ਵੀ ਪਾਣੀ ਆਉਣਾ ਉਹ ਹਮੇਸ਼ਾ ਉੱਪਰੋਂ, ਚਾਹੇ ਉਹ ਤਰੇੜ ਪੈਂਦੀ ਹੈ, ਚਾਹੇ ਮੀਂਹ ਪੈਂਦਾ, ਚਾਹੇ ਉਹ ਨਦੀਆਂ ਦਰਿਆਵਾਂ ਦਾ ਪਾਣੀ। ਜਿਹੜਾ ਥੱਲੇ ਵਾਲਾ ਪਾਣੀ ਹੈ ਨਾ, ਇਹ ਤਾਂ ਸਾਨੂੰ ਕੁਦਰਤ ਨੇ ਯਾਨੀ ਕਿ ਨਾ ਇੱਕ ਨਿਆਮਤ ਬਖਸ਼ੀ, ਉਹ ਆਪਾਂ ਉਹਨੂੰ ਕੱਢ ਕੱਢ ਕੇ ਖਰਾਬ ਕਰੀ ਜਾਂਦੇ ਹਾਂ।
ਹੂੰ।
ਅਤੇ ਉਹ ਥੱਲੇ ਵਾਲਾ ਪਾਣੀ ਇੰਨਾ ਵਧੀਆ ਨਹੀਂ ਹੈਗਾ ਜਿੰਨਾ ਵਧੀਆ ਉੱਪਰ ਵਾਲਾ ਇਹਨਾਂ ਚੀਜ਼ਾਂ ਲਈ।
ਬਿਲਕੁਲ।
ਅਤੇ ਆਪਾਂ ਕੋਸ਼ਿਸ਼ ਇਹੀ ਕਰਨੀ ਚਾਹੀਦੀ ਹੈ ਵੀ ਆਪਾਂ ਜਿਹੜਾ ਨਾ ਪਾਣੀ ਉੱਪਰ ਵਾਲਾ ਦਈਏ। ਹੁਣ ਤੁਸੀਂ ਆਹ ਦੇਖੋ ਜੀ, ਤੁਸੀਂ ਕੰਪਨੀਆਂ ਤੋਂ ਹੈਗੇ ਆ, ਦੇਖੋ ਛੋਲਿਆਂ ਦੇ ਵਿੱਚ ਕੋਈ ਫਰਕ ਲੱਗਦਾ ਜੀ? ਇੱਧਰ ਕਣਕ ਹੈਗੀ ਆ, ਕਣਕ ਨਾ ਉਹ ਲੋਕਾਂ ਨੇ ਸਾਰਿਆਂ ਨੇ ਖਾਦਾਂ ਪਾਈਆਂ, ਮੇਰਾ ਖਿਆਲ ਇੱਦਾਂ ਦਾ ਕਲਰ ਨਹੀਂ ਹੋਊ ਕਿਸੇ ਦਾ।
ਹੂੰ।
ਨਹੀਂ ਹੈ ਬਿਲਕੁਲ।
ਹੁਣ ਜਿਹੜੀ ਆਹ ਚੀਜ਼ ਤੁਸੀਂ ਕਹੀ ਯਾਰ ਕਿ ਇੰਨੇ ਸੌ ਸਾਲ ਪਹਿਲਾਂ ਨਹੀਂ ਸੀ ਕੈਮੀਕਲ ਫਰਟੀਲਾਈਜ਼ਰ, ਆਮ ਲੋਕਾਂ ਨੇ ਕੀ ਕਹਿਣਾ, ਉਦੋਂ ਝਾੜ ਵੀ ਘੱਟ ਹੁੰਦਾ ਸੀ,
ਹੂੰ ਆਹ ਝਾੜ ਘੱਟ ਹੁੰਦਾ।
ਹੂੰ।
ਉਦੋਂ ਝਾੜ ਦੀ ਇੰਨੀ ਲੋੜ ਹੀ ਨਹੀਂ ਸੀ, ਪਾਪੂਲੇਸ਼ਨ ਘੱਟ ਸੀ।
ਹੂੰ
ਪਰ ਹੁਣ ਝਾੜ ਵਾਲੇ ਪਾਸੇ ਆਹ ਦੇਖ ਲਓ, ਆਹ ਹੁਣ ਮਤਲਬ ਕਿ ਤੁਸੀਂ ਜਿੰਨੇ ਵੀ ਤੁਹਾਡੇ ਦਰਸ਼ਕ ਆ ਉਹਨਾਂ ਨੂੰ ਕਹੋ ਭਾਈ ਫਗਵਾੜਾ ਦੂਰ ਨਹੀਂ, ਜਾ ਕੇ
ਹੂੰ
ਹੂੰ।
ਆਪ ਦੇਖ ਲਓ, ਆਹ ਦੇਖ ਲਓ। ਹੁਣ ਜਦੋਂ ਵੱਢਣਗੇ ਇਹ ਗੰਨਾ ਵੱਢਣਗੇ, ਆ ਕੇ ਖੁਦ ਦੇਖ ਲੈਣਾ।
ਹੂੰ ਆ ਛੋਲੇ
ਆਹ ਕਣਕ, ਉਹ ਕਣਕ ਤੁਹਾਨੂੰ ਦਿਖਾਉਂਦੇ ਆ ਜਿਹੜੀ ਉਹਨੇ ਛਿੱਟਾ ਮਾਰ ਕੇ ਬੈੱਡ ਬਣਾਇਆ।
ਜੀ।
ਜਦੋਂ ਕਣਕ ਵੱਢਣਗੇ ਦੱਸ ਦੇਣਗੇ, ਆ ਕੇ ਖੁਦ ਸਾਹਮਣੇ ਉਹ ਕਣਕ ਵੱਢਦੇ ਹੋਏ ਤੇ ਜੋਖਦੇ ਹੋਏ ਦੇਖ ਲੈਣਾ। ਹੁਣ ਇਹਨਾਂ ਦੀ ਕਣਕ ਆ ਜੀ, ਹਾਂਜੀ, ਪ੍ਰਿਤਪਾਲ ਸਿੰਘ ਹੋਰਾਂ ਦੀ, ਇਹਨਾਂ ਨੇ ਕਿਹਾ ਪਿਛਲੇ ਸਾਲ ਇਹਨਾਂ ਨੇ ਤੇਈ ਕੁਇੰਟਲ ਕੱਢੀ ਆ, ਸਿਰਫ ਛਿੱਟਾ ਮਾਰ ਕੇ,
ਬਿਲਕੁਲ। ਜੀ।
ਦੋ ਕਿਲੋ।
ਛਿੱਟਾ ਮਾਰ ਕੇ ਉੱਥੇ ਪਰਾਲੀ ਨੂੰ ਵਿੱਚੇ ਪਰਾਲੀ ਨੂੰ ਹੀ ਖਾਦ ਬਣਾਇਆ ਇਹਨਾਂ ਨੇ,
ਹੂੰ।
ਹੂੰ ਹੂੰ
ਯੂਰੀਆ ਨਹੀਂ ਪਾਇਆ। ਉਹ ਪਰਾਲੀ ਨੇ ਯੂਰੀਆ ਦਾ ਕੰਮ ਕੀਤਾ, ਕੋਈ ਡੀਏਪੀ ਨਹੀਂ ਪਾਇਆ, ਕੁਛ ਨਹੀਂ ਪਾਇਆ।
ਤੇਈ ਕੁਇੰਟਲ, ਇਸ ਵਾਰੀ ਕਹਿੰਦੇ ਚੌਵੀ ਨਿਕਲੂਗੀ।
ਨਿਕਲੂਗੀ, ਵੱਧ ਨਿਕਲੂਗੀ ਮੈਨੂੰ
ਹੂੰ।
ਹਾਂ, ਹੁਣ ਉਹ ਅਨਾਉਂਸ ਕਰ ਦਿਆਂਗੇ, ਜੇ ਕਿਸੇ ਨੂੰ ਸ਼ੱਕ ਆ ਭਾਈ ਆ ਕੇ ਖੁਦ ਦੇਖ ਲਓ।
ਲੱਗਦਾ। ਦੱਸਾਂ ਤੁਹਾਨੂੰ ਵੀਡੀਓ ਪਾਈ ਮੈਂ, ਬਹੁਤ ਹੈ। ਮੇਰੇ ਕੋਲ ਆ ਜਾਣਾ ਉੱਥੇ, ਮੈਂ ਦੱਸ ਦੂੰਗਾ।
ਪਰ ਪਰ ਮੁੜ ਕੇ ਘਰੇ ਬੈਠੇ ਕਿੰਤੂ ਪਰੰਤੂ ਕਰੀ ਜਾਣਾ, ਫਿਰ ਤਾਂ ਆਪਾਂ ਆਪਣੇ
ਪਿੰਡ ਦੇਖ ਲੈਂਦੇ।
ਹੂੰ।
ਹੂੰ।
ਜਵਾਕਾਂ ਦੇ ਦੁਸ਼ਮਣ ਆ ਨਾ। ਦੇਖੋ ਆਪਣਾ ਆਪਣਾ
ਬਿਲਕੁਲ।
ਮੱਕੜ ਸਾਹਿਬ, ਮੈਂ ਮੈਂ ਮੱਕੀ ਜਦੋਂ ਮੰਡੀ ਲੈ ਗਿਆ ਨਾ ਫੁਲਕਾ ਸਾਹਿਬ, ਤੇ ਮੈਨੂੰ ਸਾਰਿਆਂ ਨੇ ਉੱਥੇ ਮੰਡੀ ਵਾਲੇ ਪੁੱਛਦੇ ਵੀ ਇਹ ਮੱਕੀ ਤੂੰ ਕਿੱਥੋਂ ਲੈ ਕੇ ਆਇਆ?
ਜੀਵਨ ਤਾਂ ਲੰਘ ਗਿਆ। ਹਾਂਜੀ,
ਉਹਦੇ ਛਾਲਣੇ ਚੋਂ ਨਹੀਂ ਨਿਕਲਦੀ ਉਹ।
ਹਾਂ, ਦੇਖੋ ਇੰਨਾ ਫਰਕ, ਇੰਨਾ ਫਰਕ ਪਿਆ
ਇੰਨਾ ਨਾ ਮੋਟਾ ਦਾਣਾ, ਜਿਹੜਾ ਮੱਕੀ ਕੱਢਣ ਆਇਆ ਮੇਰੀ ਮਸ਼ੀਨ ਦੇ
ਹੂੰ।
ਕਮਾਈ ਨਾਲ,
ਨਾਲ, ਉਹ ਵੀ ਕਹੇ ਵੀ ਮੈਂ ਤੈਨੂੰ ਜ਼ਿੰਦਗੀ 'ਚ ਉਹ ਇਲਾਕਾ ਮੱਕੀ ਬੀਜਦਾ ਸਾਰਾ ਸਾਰਾ ਹੀ, ਮੱਕੀ ਕੱਢੀ ਨਹੀਂ ਉਹਨੇ।
ਐਸੇ ਦੇਖੋ ਇਹਨੇ। ਹੂੰ ਹੂੰ
ਬਿਨਾਂ ਖਾਦ ਤੋਂ।
ਤੂੰ ਕੀਤਾ ਕੀ ਹੈ? ਮੈਂ ਕਿਹਾ ਮੈਂ
ਪਾਣੀ ਕਿੰਨੇ?
ਦੇਖੋ
ਸਿਰਫ ਤਿੰਨ,
ਕੁਛ ਨਹੀਂ
ਬਿਨਾਂ ਖਾਦ ਤੋਂ।
ਬਿਨਾਂ
ਬਿਨਾਂ ਖਾਦ ਤੋਂ,
ਬਿਨਾਂ ਪਾਣੀ ਤਿੰਨ
ਪਾਣੀ ਤਿੰਨ।
ਔਰ ਪਾਣੀ ਵੀ, ਪਾਣੀ ਸਿਰਫ ਤਿੰਨ ਆ, ਉਹ ਵੀ ਉਹ ਵੀ ਖਾਲੀ ਦੇ ਵਿੱਚ, ਬੈੱਡ ਦੇ
ਹੂੰ।
ਖਾਲੀ ਦੇ ਵਿੱਚ ਪਾਣੀ।
ਵਿੱਚ ਸਿਰਫ ਖਾਲੀ ਚ, ਉਹ ਵੀ ਆਮ ਜਿੰਨੇ ਆਪਾਂ ਲਾਉਣੇ ਆ ਉਦੋਂ ਮੁਸ਼ਕਿਲ ਨਾਲ ਚੌਥਾ ਹਿੱਸਾ ਪਾਣੀ ਵੀ।
ਖਾਲੀ, ਹਾਂ। ਹੂੰ। ਡਾਕਟਰ ਸਾਹਿਬ, ਇੱਕ ਵਾਰੀ ਨਾ ਵੀਡੀਓ ਚੱਲ ਰਹੀ ਹੈ ਤਾਂ ਮੈਂ ਚਾਹੁੰਦਾ ਤੁਸੀਂ ਐਕਸਪਲੇਨ ਕਰ ਦਿਓ ਕਿ ਇਹ ਕਨਸੈਪਟ ਕੀ ਹੈ, ਕਿਉਂਕਿ ਉਹ ਆਪਾਂ ਜਦੋਂ ਗੱਲ ਕੀਤੀ ਉਦੋਂ ਤੁਹਾਡੇ ਮਾਈਕ ਨਹੀਂ ਲੱਗਿਆ ਸੀ।
ਹਾਂਜੀ।
ਤਾਂ ਇੱਕ ਵਾਰੀ ਤੁਹਾਡਾ ਆਈਡੀਆ ਕੀ ਹੈ ਇਹ ਔਰ ਕਿਵੇਂ ਖੇਤੀ ਹੋ ਰਹੀ ਹੈ?
ਇਹ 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 ਅਸਲ ਵਿੱਚ ਨਾ ਜਿਹੜੇ ਜੀਵਨ ਦੇ ਪੰਜ ਤੱਤ ਆ, ਕਿਉਂਕਿ ਜਿਹੜਾ ਜੀਵਨ ਹੈ ਪੰਜਾਂ ਤੱਤਾਂ ਦੀ ਖੇਡ ਹੈ। ਇਹਦੇ ਵਿੱਚ ਕਾਰਗਰ ਪ੍ਰਬੰਧ ਕਿੱਦਾਂ ਕਰਨਾ ਆਪਾਂ ਜੀਵਨ ਦੇ ਪੰਜਾਂ ਤੱਤਾਂ ਦਾ। ਜੀਵਨ ਦੇ ਪੰਜ ਤੱਤ ਕਿਹੜੇ ਕਿਹੜੇ? ਅਗਨੀ, ਹਵਾ, ਪਾਣੀ, ਧਰਤੀ ਤੇ ਆਕਾਸ਼। ਇਹਨਾਂ ਤਿੰਨਾਂ ਦਾ, ਇਹਨਾਂ ਵਿੱਚੋਂ ਜਿਹੜੇ ਪੰਜਾਂ ਚੋਂ ਨਾ ਜਿਹੜੇ ਤਿੰਨ ਤੱਤ ਆ, ਉਹਨਾਂ ਬਾਰੇ ਕਿਸਾਨ ਨੂੰ ਕੋਈ ਸੋਚਣ ਦੀ ਲੋੜ ਨਹੀਂ ਹੈਗੀ। ਜਿਹੜੇ ਉਹਨਾਂ ਵਿੱਚੋਂ ਇੱਕ ਇਹਦੇ ਵਿੱਚ ਹੋਰ ਵੀ ਇੱਕ ਐਡ ਹੁੰਦਾ, ਉਹ ਹੈਗਾ ਕਾਲ। ਪੰਜਾਂ ਦੇ ਨਾਲ ਇੱਕ ਹੋਰ ਐਡ ਹੁੰਦਾ ਕਾਲ। ਇਹ ਜਿਹੜੇ ਤਿੰਨ ਆ, ਇੱਕ ਪਾਣੀ, ਦੂਜਾ ਆਕਾਸ਼ ਔਰ ਤੀਜਾ ਕਾਲ। ਇਹਨਾਂ ਨੂੰ ਮੈਨੇਜ ਕਰਨ ਦੀ ਜ਼ਰੂਰਤ ਹੈ। ਜਿਸ ਵੇਲੇ ਇਹ ਸਾਰੀ ਮੈਨੇਜਮੈਂਟ ਕਰਨੀ ਆ ਗਈ, ਹੁਣ ਜਿੱਦਾਂ ਛੋਲੇ ਆ ਜੀ, ਜਿਹੜੇ ਛੋਲੇ ਆ ਨਾ, ਇਹਦਾ ਅਸੀਂ ਸਵਾ ਕਿੱਲੋ ਪੰਜ ਹਜ਼ਾਰ ਦਾਣਾ ਏਕੜ ਦੇ ਵਿੱਚ ਪਾ।
ਨਹੀਂ, ਪਹਿਲਾਂ ਪਹਿਲਾਂ ਜਿਹੜਾ ਇਹ ਦੱਸੋ ਸ਼ੁਰੂ ਚ ਕਿਵੇਂ ਕੀਤਾ, ਸ਼ੁਰੂ ਤੋਂ ਕਿਵੇਂ ਕੀਤਾ, ਉਹ ਸ਼ੁਰੂ ਤੋਂ ਦੱਸ ਦਿਓ ਸਰ।
ਅੱਛਾ, ਇਹ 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 ਪਹਿਲਾਂ ਕੀ ਕਰਨਾ ਕੀ ਆ ਆਪਾਂ ਨੇ, ਜਿਹੜਾ ਜਿਹੜਾ ਜਿੰਨੀ ਵੀ ਆਪਣੀ ਫਸਲ ਹੈਗੀ ਆ ਉਹਨੂੰ ਉਹਦਾ ਬਸੇਰਾ ਉੱਚੇ ਥਾਂ ਰੱਖਣਾ, ਪਾਣੀ ਨੂੰ ਪਾਣੀ ਦੇ ਸੁਭਾਅ ਨੂੰ ਨੀਵੇਂ ਥਾਂ ਰੱਖਣਾ। ਪਹਿਲਾਂ ਆਪਾਂ ਜਿੱਦਾਂ ਨਾ ਕਣਕ ਤੋਂ ਬਾਅਦ ਸਾਨੂੰ ਖੇਤ ਇਹ ਮਿਲੇ, ਇਹਦੀ ਬਹਾਈ ਕਰ ਲਈ। ਬਹਾਈ ਕਰਨ ਤੋਂ ਬਾਅਦ ਇਹ ਬੈੱਡ ਬਣਾਤੇ, time to time standard bed.
ਚਾਰ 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 ਫੁੱਟ ਦੇ ਬੈੱਡ
ਹਾਂ, ਸਟੈਂਡਰਡ ਬੈੱਡ ਆਪਾਂ ਇਹਨੂੰ ਕਹਿੰਦੇ ਆ, ਉਹ ਬਣਾ ਲਿਆ ਆਪਾਂ, ਕਿਉਂਕਿ ਗੰਨਾ ਬੀਜਣਾ ਸੀਗਾ, ਇਸ ਕਰਕੇ ਇਹਦੀ ਡਾਇਰੈਕਸ਼ਨ ਰੱਖੀ ਹੈਗੀ ਆ ਈਸਟ ਵੈਸਟ, ਲਹਿੰਦਾ ਚੜ੍ਹਦਾ। ਅਤੇ ਜਿਹੜਾ ਗੰਨਾ ਆ ਉਹ ਦੱਖਣੀ ਵਾਹੀ 'ਤੇ ਲਾਈਦਾ, ਉਹਦੀ ਢਲਾਣ 'ਤੇ, ਤਾਂ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਧੁੱਪ ਪਵੇ। ਜੇਕਰ ਆਪਾਂ ਦੂਜੇ ਪਾਸੇ ਨੂੰ ਰੱਖਦੇ ਹਾਂ, ਅੱਧਾ ਸਮਾਂ ਧੁੱਪ ਪਊਗੀ, ਅੱਧਾ ਸਮਾਂ ਛਾਂ ਲੱਗੂਗੀ ਉਹਨੂੰ, ਇਸ ਕਰਕੇ ਗੰਨਾ ਵਧੀਆ ਨਹੀਂ ਹੋਊਗਾ। ਉੱਧਰਲੇ ਪਾਸੇ ਜਿੰਨੀਆਂ ਮਰਜ਼ੀ ਆਪਾਂ ਖਾਦਾਂ ਪਾ ਲਈਏ, ਇੱਧਰ ਖਾਦ ਪਾਉਣ ਦੀ ਕੋਈ ਲੋੜ ਨਹੀਂ, ਇਹਦਾ ਮੁਕਾਬਲਾ ਨਹੀਂ ਕਰ ਪਾਊਗਾ। ਕਿਉਂਕਿ ਜਿਹੜਾ ਖੇਤੀ ਆ ਨਾ ਕੁਦਰਤੀ ਵਰਤਾਰਾ, ਕੁਦਰਤ ਨਾਲ ਜਿੰਨਾ ਸਹਿਯੋਗ ਕਰਾਂਗੇ ਉਨੀ ਖੇਤੀ ਵਧੀਆ ਹੋਣੀ ਹੈ। ਅੱਛਾ, ਇਹ ਜਿਹੜਾ ਫਿਰ ਗੰਨਾ ਲਾਇਆ ਨਾ, ਇਹ ਅਗਸਤ ਮਹੀਨੇ 'ਚ ਲੱਗਾ। ਇਹ ਇਹ ਤੋਂ ਪਹਿਲਾਂ ਜਦੋਂ ਅਗਸਤ ਮਹੀਨੇ 'ਚ ਖੀਰਾ ਲੱਗਿਆ ਸੀਗਾ ਨਾਲ ਇਹਦੇ, ਅਗਸਤ ਵਿੱਚ ਇਹ ਗੰਨਾ ਲੱਗਾ, ਅਗਸਤ ਵਿੱਚ ਖੀਰਾ ਖੀਰਾ ਲੈ ਚੁੱਕੇ ਹਾਂ ਅਤੇ ਬਹਾਈ ਕੋਈ ਨਹੀਂ ਮੁੜ ਕੇ। ਅਤੇ ਜਿਹੜਾ ਹੈਗਾ ਛੋਲੇ ਆ, ਇਹ ਜਾ ਕੇ ਲੱਗੇ ਆ ਜਿਹੜਾ ਆਪਣਾ ਖੀਰਾ ਲਿਆ ਨਾ ਅਗਸਤ ਮਹੀਨੇ 'ਚ, ਸਤੰਬਰ, ਅਕਤੂਬਰ ਜਾ ਕੇ ਅਕਤੂਬਰ ਦੇ ਲਾਸਟ ਵਿੱਚ, ਨਵੰਬਰ ਦੇ ਪਹਿਲੇ ਹਫ਼ਤੇ ਜਿਹੜੇ ਚਨੇ ਲੱਗੇ ਵਿੱਚ ਇਹਦੇ। ਚਨੇ ਜਿਹੜੇ ਆ ਦੋ ਦੋ ਫੁੱਟ ਦੇ ਉੱਤੇ ਇੱਕ ਇੱਕ ਸੀਡ ਲੱਗਾ। ਉਸ ਤੋਂ ਬਾਅਦ ਫਿਰ ਇਹਦੇ ਵਿੱਚ ਚੁਕੰਦਰ ਬੀਜੀ ਹੈ, ਇਹ ਵੀ ਜਾ ਕੇ ਨਵੰਬਰ ਮਹੀਨੇ 'ਚ ਬੀਜੀ ਹੈ, ਇਹ ਵੀ ਨਵੰਬਰ 'ਚ ਲੱਗੀ ਹੈ।
ਇਹਨੂੰ ਅੰਮ੍ਰਿਤ ਲੱਗੀ।
ਅਤੇ ਜਿਹੜਾ ਹੈਗਾ ਆਹ ਜਿਹੜੀ ਖਾਲੀ ਆ ਗੰਨੇ ਵਾਲੀ, ਇਹ ਦੋਨਾਂ ਪਾਸਿਓਂ ਬੰਦ ਆ। ਜਿਹੜਾ ਪਾਣੀ ਇਹਨੂੰ ਕਦੇ ਯਾਨੀ ਕਿ ਥੱਲੇ ਵਾਲਾ ਜ਼ਮੀਨ ਵਾਲਾ ਪਾਣੀ ਕਦੇ ਨਹੀਂ ਲੱਗਾ ਹੈਗਾ ਇਹਨੂੰ। ਜਦੋਂ ਪਹਿਲਾਂ ਬਿਜਾਈ ਕੀਤੀ ਆ, ਉਸ ਵੇਲੇ ਮੀਂਹ ਪੈ ਗਿਆ ਸੀਗਾ, ਇੱਦਾਂ
ਮਤਲਬ ਕਿ ਪਾਣੀ ਤੁਸੀਂ ਗੰਨੇ ਨੂੰ ਤਾਂ ਇੱਕ ਨਹੀਂ ਲਾਇਆ ਅਜੇ ਤੱਕ, ਇੱਕ ਵੀ ਨਹੀਂ ਲਾਇਆ, ਔਰ ਲਾਣਾ ਵੀ ਨਹੀਂ, ਲੱਗਣਾ ਹੀ ਨਹੀਂ।
ਇੱਕ ਨਹੀਂ ਲੱਗਾ ਪਾਣੀ ਜੀ, ਇੱਕ ਵੀ ਨਹੀਂ ਪਾਣੀ ਲੱਗਾ। ਨਹੀਂ ਲੱਗਣਾ ਜੀ, ਨਹੀਂ ਜੀ ਨਹੀਂ, ਬਿਲਕੁਲ
ਆਹ ਜਿਹੜੀ ਦੂਜੀ ਖਾਲੀ ਖਾਲੀ ਆ, ਬਲਕਿ ਗੰਨਾ ਤੁਸੀਂ ਬੀਜਿਆ ਚਾਰ ਬਾਏ ਚਾਰ ਤੇ ਚ- ਅ, ਉਸ ਤੋਂ ਬਾਅਦ ਇੱਥੋਂ ਅੱਠ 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 ਬਾਈ ਚਾਰ ਤੇ ਆ।
ਇਹ ਇਹ ਅੱਠ ਬਾਈ ਚਾਰ ਤੇ ਹੈ ਜੀ। ਹਾਂਜੀ, ਰੋ ਟੂ ਰੋ ਡਿਸਟੈਂਸ ਜਿਹੜਾ।
ਅੱਛਾ, ਚਾਰ ਤੋਂ ਚਾਰ ਪਲਾਂਟ ਟੂ ਪਲਾਂਟ ਤੇ ਅੱਠ ਫੁੱਟ ਰੋ ਟੂ ਰੋ, ਵਿੱਚ ਇੱਕ ਖਾਲੀ ਖਾਲੀ ਛੱਡੀ ਆ।
ਹਾਂਜੀ ਹਾਂਜੀ, ਰੋ ਟੂ ਰੋ, ਕਤਾਰ ਤੋਂ। ਹਾਂਜੀ ਹਾਂਜੀ
ਹੂੰ।
ਆ ਜਿਹੜੀ ਖਾਲੀ ਛੱਡੀ ਆ ਉਹਦੇ ਵਿੱਚ ਜਿਹੜੀਆਂ ਦੂਜੀਆਂ ਫਸਲਾਂ ਸਿਰਫ ਉਹ ਬੀਜੀਆਂ ਜਾਣਗੀਆਂ, ਤੇ ਇਹਦੇ ਗੰਨੇ ਦੇ ਨਾਲ ਵੀ ਜਿਹੜਾ ਬੈੱਡ ਬਚ ਗਿਆ ਉਹ 'ਚ ਦੂਜੀਆਂ ਫਸਲਾਂ।
ਹਾਂਜੀ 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 ਬਿਲਕੁਲ।
ਤੇ ਹੁਣ ਜਦੋਂ ਤੁਸੀਂ ਇੱਥੇ ਛੋਲੇ ਵੱਢ ਕੇ ਤੇ ਉਦੋਂ ਬਾਅਦ ਇੱਥੇ ਕੀ
ਹਾਂਜੀ ਹਾਂਜੀ। ਉਹਦੇ ਇਹਦੇ ਵਿੱਚ ਹਲਦੀ ਬੀਜੀ ਜਾ ਸਕਦੀ ਹੈ ਫਿਰ।
ਹੁਣ ਹਲਦੀ ਬੀਜ ਦਿਓਗੇ,
ਹਾਂ ਹਾਂ, ਬੀਜੀ ਜਾ ਸਕਦੀ ਹੈ।
ਛੋਲਿਆਂ ਤੋਂ ਬਾਅਦ।
ਛੋਲੇ ਵੱਢ ਕੇ ਹਲਦੀ ਬੀਜ ਦਿਓਗੇ। ਹਾਂਜੀ, ਤੇ ਜਾ ਕੇ ਹੁਣ ਇਹ ਮਤਲਬ ਕਿ ਤੁਹਾਡਾ ਮਤਲਬ ਨਵੰਬਰ ਤੱਕ ਇਹ ਗੰਨਾ ਇੰਨਾ ਭਰ ਜਾਣਾ ਕਿ ਸਾਰਾ ਖੇਤ ਪੂਰਾ।
ਹਾਂ, ਹਲਦੀ ਬੀਜੀ ਜਾ ਸਕਦੀ ਹੈ ਇਹਦੇ ਵਿੱਚ। ਇਹ ਅਸਲ ਵਿੱਚ ਜਦੋਂ ਜਿੱਦਾਂ ਹੁਣ ਤੁਸੀਂ ਹੁਣ ਅੱਜ ਅੱਜ ਆਏ ਹੋ, ਇੱਕ ਵਾਰੀ ਆਉਣ ਨਾਲ ਗੱਲ ਨਹੀਂ ਬਣਦੀ ਹੈਗੀ। ਆਪਾਂ ਦੋ ਦੋ ਮਹੀਨੇ ਬਾਅਦ ਇਹਨੂੰ ਦੇਖੀਏ ਆ ਕੇ, ਫਿਰ ਪਤਾ ਲੱਗਦਾ ਵੀ ਕਿਸ ਢੰਗ ਨਾਲ ਚੱਲ ਰਿਹਾ ਸਾਰਾ ਇਹ।
ਹੂੰ। ਤੇ ਜਿਹੜੇ ਤੁਸੀਂ ਪਹਿਲਾਂ ਇਸ ਤਰ੍ਹਾਂ ਬੀਜੀ ਉਹਦਾ ਝਾੜ ਤੁਹਾਡਾ ਕਿੰਨਾ ਆਇਆ ਉਹ ਦੱਸ ਦਿਓ।
ਇਹ ਚਾਰ ਸੌ ਕੁਇੰਟਲ ਤੋਂ ਕਦੇ ਨਹੀਂ ਘਟੂਗਾ ਜੀ।
ਕਦੇ ਵੀ ਨਹੀਂ ਘਟੂਗਾ ਤੁਹਾਡਾ ਤਾਂ।
ਹਾਂ ਬਿਲਕੁਲ।
ਪ- ਇਹ- ਇਹਨਾਂ ਦਾ ਤੁਹਾਡਾ ਪੰਜ ਕਿ ਇਹਨਾਂ ਦਾ ਪੰਜ ਸੌ ਵੀ ਆਇਆ।
ਪੰਜ ਸੌ ਦਾ ਮੈਂ
ਹਾਂ ਤੇ ਨਹੀਂ, ਉਹ ਝਾੜ ਸਾਡਾ ਟਾਰਗੇਟ ਕੀ ਹੈ ਜੀ?
ਪੰਦਰਾਂ ਜ਼ੀਰੋ ਤੇਈ ਲਾਇਆ ਸੀ ਆਪਾਂ।
ਆਹ ਜਿਹੜੀ ਇੱਕ ਬੋਰੀ ਹੈ, ਇਹ ਬਾਰਾਂ ਸੌ ਪੰਜਾਹ ਬੋਰੀਆਂ ਲੱਗਦੀਆਂ ਏਕੜ 'ਚ। ਸਾਡਾ ਇੱਕ ਬੋਰੀ ਤੋਂ ਇੱਕ ਕੁਇੰਟਲ ਲੈਣ ਦਾ ਟਾਰਗੇਟ ਹੈ, ਇੱਕ ਕੁਇੰਟਲ। ਤੇ ਉਹ ਇੱਕ ਕੁਇੰਟਲ ਕਦੋਂ ਮਿਲਣਾ? ਜਿਸ ਵੇਲੇ ਜ਼ਮੀਨ ਦੇ ਵਿੱਚ ਜਿਹੜੇ ਹੈਗੇ, ਇੱਕ ਤਾਂ ਜੁਡੀਸ਼ੀਅਸ ਮੈਨੇਜਮੈਂਟ ਕਰਨਾ ਕਿ ਦੂਜਾ ਔਰਗੈਨਿਕ ਮੈਟਰ ਪੂਰਾ ਹੋ ਗਿਆ ਉਸ ਵਕਤ। ਜਿਸ ਵੇਲੇ ਔਰਗੈਨਿਕ ਮੈਟਰ ਪੂਰਾ ਹੋਇਆ ਨਾ, ਫਿਰ ਕੋਈ ਨਹੀਂ ਰੋਕ ਸਕਦਾ ਸਾਨੂੰ ਹਜ਼ਾਰ ਕੁਇੰਟਲ ਲੈਣ ਤੋਂ।
ਹਾਂਜੀ, ਮਤਲਬ ਕਿ ਤੁਸੀਂ ਹੁਣ ਇਹ ਇਕੱਠੀਆਂ ਫਸਲਾਂ ਦੇਖੋ ਜੀ, ਇੱਕ ਤਾਂ ਮੱਕੜ
ਹਜੇ ਔਰਗੈਨਿਕ ਮੈਟਰ ਬਹੁਤ ਘੱਟ ਹੈ।
वो एवरेज बता रहे हैं,
ਸਾਹਿਬ
ਜੀ।
चार सौ एवरेज है।
ਇਹ ਗੰਨੇ ਦਾ ਇਹਨੇ ਦਾ ਇੰਨਾ ਹੀ ਪੂਰਾ ਪੂਰਾ ਝਾੜ ਆ ਗਿਆ, ਦੂਜੇ ਨਾਲੋਂ ਜ਼ਿਆਦਾ ਆਇਆ।
ਹੂੰ
ਵਿੱਚ ਇੱਕ ਪਹਿਲਾਂ ਖੀਰਾ ਲੈ ਲਿਆ, ਹੁਣ ਆ ਵਿੱਚ ਇਹਨਾਂ ਨੇ ਛੋਲੇ ਲੈ ਲੈਣੇ ਆ, ਫੇਰ ਆ ਵਿੱਚ ਚੁਚੁੰਦਰ ਵੀ
ਹੂੰ।
ਚਿਕਨ ਚੁਕੰਦਰ, ਹਾਂਜੀ,
ਲੈ ਲਈ ਹੈ। ਤੇ ਇਹ ਇਹ ਤੇ ਉੱਥੇ ਉਹ ਦਿਖਾਇਆ ਸੀ ਪਰੇ, ਉੱਥੇ ਉੱਥੇ ਮਟਰ ਵੀ ਲਏ ਆ।
मटर।
ਮਟਰ ਸੀ,
ਮਟਰ ਪਹਿਲਾਂ ਖੀਰਾ ਲਿਆ, ਹੁਣ ਮਸਰ
ਮਸਰ ਮਸਰ ਵੀ।
ਸਰੋਂ ਵੀ ਹੈ ਵਿੱਚ।
ਹਾਂ ਹਾਂਜੀ ਹਾਂਜੀ
ਮਸਰ ਬੀਜੇ ਵੇ ਆ, ਫਿਰ ਸਰੋਂ ਵੀ ਇਹ ਵਿੱਚੋਂ ਲਈ ਆ।
ਹੂੰ।
ਹਾਂਜੀ,
ਯਾਨੀ
ਕਣਕ ਵੀ ਉਧਰ ਪਰਲੇ ਖੇਤ।
ਉਧਰ ਆਹ ਵਾਲੇ ਖੇਤ ਦੇ ਵਿੱਚ ਗੰਨੇ ਵਿੱਚ ਕਣਕ ਆ ਇੱਧਰ।
ਹਾਂਜੀ, ਲਸਣ ਲਸਣ ਯਾਨੀ ਕਿ ਹਰ ਇੱਕ ਫਸਲ ਜਿਹੜੀ ਜਿਹੜੀ ਵੀ ਤੁਹਾਡੇ ਦਿਮਾਗ 'ਚ ਆਉਂਦੀ, ਸਾਰੀਆਂ ਫਸਲਾਂ ਬੀਜ ਸਕਦੇ ਹਾਂ ਆਪਾਂ ਗੰਨੇ ਦੇ ਵਿੱਚ। ਗੰਨਾ ਇੱਕ ਸਿਕਿਉਰਿਟੀ ਹੈ, ਜਿਹੜੀਆਂ ਵਿੱਚ ਫਸਲਾਂ ਉਹ ਤੁਹਾਡੇ ਸਾਰੇ ਖਰਚੇ ਚੱਕੂਗੇ। ਯਾਨੀ ਕਿ ਇਸ ਢੰਗ ਨਾਲ ਚੱਲਣਾ ਪਊਗਾ, ਜਿਹੜੀ ਲੌਂਗ ਡਿਊਰੇਸ਼ਨ ਕ੍ਰੌਪ ਆ ਉਹ ਸਾਡੀ ਸਿਕਿਉਰਿਟੀ ਬਣੇ।
ਜਦੋਂ ਇਹ ਹਾਈਟ ਤੇ ਆਜੂ ਫਿਰ ਧੁੱਪ ਮਿਲਦੀ ਬਾਕੀ ਕ੍ਰੌਪ ਨੂੰ ਜਿਹੜੀ?
ਨਹੀਂ, ਇਹ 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 ਖਤਮ ਹੋਣਾ ਛੇਤੀ ਹੋਣਾ, ਇਹ ਹਾਰਵੈਸਟਿੰਗ ਪੀਰੀਅਡ ਹੈ।
ਇਹ ਤੋਂ ਉਹ ਹਲਦੀ ਨੂੰ ਧੁੱਪ ਨਹੀਂ ਚਾਹੀਦੀ,
ਹੂੰ।
ਹਲਦੀ ਹਲਦੀ ਨੂੰ ਧੁੱਪ ਘੱਟ, ਹਲਦੀ ਨੂੰ ਧੁੱਪ ਇਹਦਾ ਘੱਟ ਚਾਹੀਦੀ ਹੈ।
ਤਾਂ ਕਹਿੰਦੇ ਕਿ ਬਾਅਦ 'ਚ ਹਲਦੀ ਬੀਜ ਦਿਓ, ਉਹ ਚੱਲਦੀ ਰਹੇਗੀ। ਹਲਦੀ ਨੂੰ ਧੁੱਪ ਘੱਟ ਚਾਹੀਦੀ ਹੈ ਤਾਂ ਇਸ ਕਰਕੇ, ਨਹੀਂ ਤਾਂ ਆਮ ਤੌਰ ਤੇ ਇਕੱਲਾ ਗੰਨਾ ਵੀ ਚੱਲੀ ਜਾਂਦਾ ਠੀਕ।
ਇਕੱਲਾ ਗੰਨਾ ਹੀ ਕਰ- ਵ- ਵੈਸੇ ਰੱਖਾਂਗੇ ਇਹਦੇ ਵਿੱਚ, ਇਹਦੇ ਵਿੱਚ ਇਕੱਲਾ ਗੰਨਾ ਹੀ ਰੱਖਾਂਗੇ, ਕਿਉਂਕਿ ਇੱਕ ਸੀਡ ਪ੍ਰੋਡਕਸ਼ਨ ਵਾਸਤੇ ਵੀ ਹੈਗਾ ਤੇ ਬਾਕੀ ਹਮ,
ਪਰ ਤੁਸੀਂ ਕਹਿ ਰਹੇ ਸੀ ਕਿ ਰੈਸਟ ਦੀ ਲੋੜ ਨਹੀਂ, ਉਹ ਵੀ ਥੋੜਾ ਇੱਕ ਵਾਰੀ ਬੋਲ ਦਿੰਦੇ ਕਿ ਨਾਰਮਲੀ ਇਹ ਹੁੰਦਾ ਹੈ ਕਿ ਜਦੋਂ ਜਿਹੜੇ ਵੀ ਆਰਗੈਨਿਕ ਖੇਤੀ ਵਾਲੇ ਕਨਸੈਪਟ 'ਚ ਜਾਂਦੇ ਲੋਕ, ਤਾਂ ਉਹ ਜਿੰਨੇ ਕੁ ਵੀ ਇੰਟਰਵਿਊਜ਼ ਮੈਂ ਕੀਤੇ, ਫਿਰ ਉਹ ਕਹਿੰਦੇ ਕਿ ਅਸੀਂ ਸਾਲ ਲਈ ਕਈ ਵਾਰੀ ਇੱਕ ਖੇਤ ਕੀਤਾ, ਫਿਰ ਦੂਜੇ 'ਚ ਸ਼ਿਫਟ ਕਰਤਾ, ਉਹਨੂੰ ਅਸੀਂ ਰੈਸਟ ਦਿਵਾਉਣੇ ਆ ਕਿ ਉਹਦੇ ਨਿਊਟਰੀਐਂਟਸ ਪੂਰੇ ਹੋ ਜਾਣ।
ਹਾਂ, ਉਹ ਰੈਸਟ ਦੀ ਹਾਂ, ਹਮ, ਨਹੀਂ, ਇਸ ਤਰ੍ਹਾਂ ਦੀ ਲੋੜ ਨਹੀਂ। ਉਹ ਜਦੋਂ ਆਪਾਂ ਨਾ ਸੰਘਣਾ ਪਾਵਾਂਗੇ ਵੀ, ਇਹ ਜਿਹੜਾ ਨਾ ਆਕਾਸ਼ ਆ, ਇਹ ਬਹੁਤ ਅਹਿਮ ਤੱਤ ਆ ਆਕਾਸ਼।
ਆਕਾਸ਼ ਕੀ ਡਿਸਾਈਡ ਕਰਦਾ ਹੈਗਾ? ਉਹ ਕਰਦਾ ਹੈਗਾ ਕੰਪੀਟੀਸ਼ਨ। ਜਿਹੜੀ ਦੋ ਤਰ੍ਹਾਂ ਦੀ ਮੁਕਾਬਲੇਬਾਜ਼ੀ ਫਸਲ ਦੇ ਵਿੱਚ, ਇੱਕ ਹੈਗੀ ਘਰੇਲੂ, ਦੂਜੀ ਗੁਆਂਢੀਆਂ ਨਾਲ। ਗੁਆਂਢੀਆਂ ਨਾਲ ਘਰੇਲੂ ਕਿਹੜੀ ਹੈ? ਗੰਨੇ ਤੋਂ ਗੰਨੇ ਦੇ ਬੂਟੇ ਦੀ, ਜਿੱਦਾਂ ਕਣਕ ਬੀਜੋ ਕਣਕ ਦੇ, ਛੋਲਿਆਂ ਤੋਂ ਛੋਲਿਆਂ ਦੇ ਬੂਟੇ ਦੀ, ਹੈ ਨਾ। ਅਤੇ ਜਿਸ ਵੇਲੇ ਆਪਾਂ ਇਹ ਜ਼ਿਆਦਾ ਸੰਘਣੇ ਕਰ ਦੇਵਾਂਗੇ, ਫਿਰ ਉਹਦੇ ਵਿੱਚ ਮੁਕਾਬਲੇਬਾਜ਼ੀ ਬਹੁਤ ਜ਼ਿਆਦਾ ਵੱਧ ਜਾਊਗੀ, ਫਿਰ ਉਹਨਾਂ ਨੇ ਉਹ ਉਹ ਉੱਥੇ ਰੈਸਟ ਦੇਣੀ ਪਊਗੀ। ਜਦੋਂ ਆਪਾਂ ਆਕਾਸ਼ ਪੂਰਾ ਕਰ ਦਿੰਦੇ ਹਾਂ ਤਾਂ ਫਿਰ ਆਪਾਂ ਨੂੰ ਕੋਈ ਲੋੜ ਨਹੀਂ ਹੈਗੀ, ਫਿਰ ਲਗਾਤਾਰ ਇੱਦਾਂ ਚੱਲੀ ਜਾਊਗਾ ਜਿੱਦਾਂ ਜੰਗਲ ਚੱਲਦਾ, ਫਿਰ ਝਾੜ ਮੇਨਟੇਨ ਰਹੂਗਾ, ਸਗੋਂ ਜ਼ਮੀਨ ਦੀ ਉਪਜਾਊ ਸ਼ਕਤੀ ਵਧੂਗੀ।
ਝਾੜ ਮੇਨਟੇਨ ਰਹਿੰਦਾ।
ਕਿਉਂ? ਕਿਉਂ ਜਿਹੜਾ ਨਾ ਛੋਲੇ ਆ ਇਹ, ਇਹਨਾਂ ਨੇ ਨਾਈਟ੍ਰੋਜਨ ਫਿਕਸੇਸ਼ਨ ਦਾ ਕੰਮ ਕਰਨਾ।
ਹੂੰ
ਇਹਦੇ ਵਿੱਚ ਕੁਦਰਤੀ ਫੈਕਟਰੀਆਂ ਹੈਗੀਆਂ ਨਾਈਟ੍ਰੋਜਨ ਫਿਕਸ ਕਰਨ ਦੀਆਂ, ਨਾਈਟ੍ਰੋਜਨ ਬਣਾਉਣ ਦੀਆਂ।
ਹੂੰ
ਅਤੇ ਜਿਹੜੀ ਹੈਗੀ ਆ ਚੁਕੰਦਰ, ਇਹਦੇ ਪੱਤੇ ਸਾਰੇ ਵਿੱਚ ਆ ਜਾਣੇ ਆ, ਉਹ ਗ੍ਰੀਨ ਮੈਨਿਊਰਿੰਗ ਹੋ ਗਈ। ਇਸ ਤਰ੍ਹਾਂ ਯਾਨੀ ਕਿ ਜ਼ਮੀਨ ਦੀ ਉਪਜਾਊ ਸ਼ਕਤੀ ਵਧੀ ਜਾਂਦੀ ਆ, ਉਹ ਬਾਹਰੋਂ ਕੁਛ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਅਤੇ ਸਾਰਾ ਕੁਝ ਯਾਨੀ ਕਿ ਨਾ ਕੁਦਰਤ ਨੇ ਮੇਨਟੇਨ ਕੀਤਾ, ਉਹਨੂੰ ਮੇਨਟੇਨ ਕਰਕੇ ਰੱਖਣ ਦੀ ਜ਼ਰੂਰਤ ਹੈ, ਉਹਨੂੰ ਬਚਾ ਕੇ ਰੱਖਣ ਦੀ ਜ਼ਰੂਰਤ ਹੈ। ਇਹ ਸਾਰਾ ਜਿਹੜਾ ਸਿਸਟਮ ਇਹਦੇ ਵਿੱਚ ਯਾਨੀ ਕਿ ਹਰ ਇੱਕ ਪਾਸੇ ਇਹਦੇ ਵਿੱਚ ਕੀ ਹੈ ਆਪਣੇ ਮੱਕੜ ਸਾਹਿਬ, ਇਹਦੇ ਵਿੱਚ ਹੈਗਾ ਸਰਬੱਤ ਦਾ ਭਲਾ।
ਜੀ।
ਕਹਿਣਾ ਬੜਾ ਸੌਖਾ, ਕਰਨਾ ਬਹੁਤ ਔਖਾ। ਇਕੱਲਾ ਮੈਨਕਾਈਂਡ ਨਹੀਂ, ਇਹਦੇ ਵਿੱਚ ਹਰ ਇੱਕ ਜਿਹੜਾ ਜੀਵ ਜੰਤੂ ਆ ਉਹ ਵਧੀਆ ਢੰਗ ਨਾਲ ਪ੍ਰਫੁੱਲਿਤ ਹੋ ਰਿਹਾ। ਜਿੱਦਾਂ ਆਪਾਂ ਪਾਣੀ ਲਾਉਂਦੇ ਨਾ, ਪਾਣੀ ਨੂੰ ਪਾਣੀ ਦੇ ਸੁਭਾਅ ਨੀਵੇਂ ਥਾਂ ਲਾ ਰੱਖਦੇ ਹਾਂ, ਜਿਹੜੇ ਇਹਦੇ ਵਿੱਚ ਫਸਲਾਂ ਦੇ ਰਸੋਈਏ ਆ ਡੀਕੰਪੋਜ਼ਰ, ਉੱਥੇ ਕਦੇ ਹੜ੍ਹ ਨਹੀਂ ਆਉਂਦਾ ਹੈਗਾ, ਉਹ ਮਲਟੀਪਲਾਈ ਹੁੰਦੇ ਰਹਿੰਦੇ ਆ।
ਹੂੰ
ਅੱਛਾ, ਉਹ ਵੀ ਤੁਸੀਂ ਦੱਸ ਰਹੇ ਸੀ ਕਿ ਜੇ ਫਸਲਾਂ ਦੇ ਰਸੋਈਏ ਆ ਕਿੰਨੇ ਹੁੰਦੇ ਆ ਜ਼ਮੀਨ
ਬਸ ਇੱਕ ਗ੍ਰਾਮ ਮਿੱਟੀ ਵਿੱਚ ਤਿੰਨ ਕਰੋੜ ਤੋਂ ਲੈ ਕੇ ਤਿੰਨ ਅਰਬ ਤੱਕ, ਇੱਕ ਗ੍ਰਾਮ ਮਿੱਟੀ 'ਚ ਦਸ ਗ੍ਰਾਮ ਦਾ ਤੋਲਾ ਹੁੰਦਾ ਨਾ, ਇੱਕ ਆਪਾਂ ਲਾਪਰ ਮਿੱਟੀ ਲੈ ਲਈਏ, ਉਹਦੇ ਵਿੱਚ ਉਨੇ ਉਹਦੀ ਉਹਨਾਂ ਦੀ ਸੰਖਿਆ ਆ ਜੂਗੀ ਜਿੰਨੀ ਸਾਰੇ ਸੰਸਾਰ 'ਤੇ ਵੈਜੀਟੇਸ਼ਨ ਹੈ,
ਇੱਕ ਗ੍ਰਾਮ ਮਿੱਟੀ ਵਿੱਚ ਤਿੰਨ ਕਰੋੜ ਤੋਂ ਤਿੰਨ ਅਰਬ। ਹਾਂ।
ਹੂੰ
ਇੰਨੀ ਸੰਖਿਆ ਆ ਜੂਗੀ ਉਹਨਾਂ ਦੀ। ਇਹ ਇੰਨਾ ਯਾਨੀ ਕਿ ਜਿਹੜਾ ਸਿਸਟਮ ਨੇਚਰ ਦਾ ਪਾਵਰਫੁੱਲ ਆ, ਬੜਾ ਵਿਲੱਖਣ ਆ ਨਾ, ਉਹਨੂੰ ਸਮਝਣ ਦੀ ਜ਼ਰੂਰਤ ਹੈ, ਸਮਝ ਕੇ ਉਹਨੂੰ ਲਾਗੂ ਕਰਨ ਦੀ ਜ਼ਰੂਰਤ ਹੈ। ਫਿਰ ਜਿਹੜਾ ਸਾਡਾ ਭੋਜਨ ਹੈ ਉਹ ਵੀ ਜ਼ਹਿਰ ਮੁਕਤ ਹੋ ਜਾਊਗਾ, ਸਾਡੇ ਕੁਦਰਤੀ ਸਾਧਨ ਦਾ ਵਧੀਆ ਢੰਗ ਨਾਲ ਸਾਰੇ ਬਚ ਜਾਣਗੇ, ਸਾਡੀ ਜਿਹੜੀ ਏਅਰ ਆ ਉਹ ਵੀ ਪ੍ਰਦੂਸ਼ਣ ਰਹਿਤ ਹੋ ਜੂਗੀ, ਸਾਡਾ ਜਿਹੜਾ ਪਾਣੀ ਆ ਉਹ ਵੀ ਪ੍ਰਦੂਸ਼ਿਤ ਨਹੀਂ ਹੋਊਗਾ। ਪਾਣੀ ਜਿਹੜਾ ਇਹ ਸਾਰਾ ਨਾ ਜਿਹੜਾ ਸਿਸਟਮ ਹੈਗਾ, ਇਹ ਨਾ ਜਿਹੜਾ ਐਗਰੀ ਵੇਸਟ ਪੋਲਿਊਸ਼ਨ ਹੈ ਉਹਨੂੰ ਕੰਟਰੋਲ ਕਰ ਦੂਗਾ ਸਾਰੇ ਨੂੰ।
ਜੀ।
ਐਗਰੀ ਵੇਸਟ ਚਾਹੇ ਏਅਰ ਪੋਲਿਊਸ਼ਨ ਹੈ, ਆਪਾਂ ਦੇਖਦੇ ਕਿੱਦਾਂ ਹੁਣ ਕਣਕ ਬੀਜੀ ਤੁਸੀਂ, ਫਿਰ ਇੱਦਾਂ ਜਿਹੜਾ ਹੈਗਾ ਜਿਹੜਾ ਵਾਟਰ ਪੋਲਿਊਸ਼ਨ ਹੈ, ਕਿਉਂ ਬਹੁਤ ਘੱਟ ਪਾਣੀ ਲਾਉਂਦੇ ਆ ਅਤੇ ਲਾਉਂਦੇ ਖਾਲੀ ਦੇ ਵਿੱਚ, ਫਲੱਡ ਇਰੀਗੇਸ਼ਨ ਕਰਦੇ। ਜਿਸ ਵੇਲੇ ਆਪਾਂ ਫਲੱਡ ਇਰੀਗੇਸ਼ਨ ਕਰਾਂਗੇ ਉਸ ਵੇਲੇ ਕੀ ਹੋਊਗਾ, ਜਿਹੜੇ ਨਾ ਫਸਲਾਂ ਦੇ ਰਸੋਈਆਂ ਨੇ ਜਾਂ ਜਿਹੜੇ ਆਪਾਂ ਹੋਰ ਕੈਮੀਕਲ ਵਗੈਰਾ ਪਾਉਂਦੇ ਆ, ਉਹ ਪਾਣੀ 'ਚ ਘੁਲਦੇ ਆ, ਘੁਲ ਕੇ ਹੌਲੀ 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 ਕਰਕੇ ਜਿਹੜਾ ਅੰਡਰਗਰਾਊਂਡ ਵਾਟਰ ਆ ਉਹਨੂੰ ਪੋਲਿਊਟ ਕਰ ਦਿੰਦੇ ਆ, ਫਿਰ ਆਪਾਂ ਨੂੰ ਆਰ ਓ ਲਾਉਣੇ ਪਏ, ਹੈ ਨਾ। ਅਤੇ ਇਹਦੇ ਵਿੱਚ ਨਹੀਂ ਇੱਦਾਂ ਹੋਣਾ ਹੈਗਾ। ਇਹਦੇ ਵਿੱਚ upward thrust of nutrients, centrifugal movement of nutrients, ਇਹ ਸਾਰਾ ਕੁਛ ਹੁੰਦਾ। ਯਾਨੀ ਕਿ ਨਾ ਜੇ ਆਪਾਂ ਆਪਣੇ ਪੰਜਾਬ ਨੂੰ ਇੱਕ ਬਿਹਤਰੀਨ ਖਿੱਤਾ ਬਣਾਉਂਦੇ ਹਾਂ, ਬਣਾਉਣਾ ਚਾਹੁੰਦੇ ਹਾਂ ਸੰਸਾਰ ਦਾ, ਤਾਂ ਭਗਵਾਨ ਦਾ ਉਹਦੀ ਸ਼ਰਨ ਜਾਣਾ ਪਊਗਾ, ਭਗਵਾਨ ਦੀ ਸ਼ਰਨ ਵਿੱਚ ਫਿਰ ਗੱਲ ਬਣਨੀ ਹੈ।
ਕਿੰਨੇ ਸਾਲ ਹੋ ਗਏ ਤੁਹਾਨੂੰ ਇਸ ਮਾਡਲ ਤੇ ਕੰਮ ਕਰਦੇ?
ਅਸਲ ਵਿੱਚ ਇਹ ਹੈਗਾ ਪਿਤਾ ਪੁਰਖੀ ਕਿੱਤਾ, ਪਰ ਯਾਨੀ ਕਿ ਜਦੋਂ ਮੈਂ ਆਪਣੀ ਪ੍ਰੂਫ ਪੋਸਟ ਗ੍ਰੈਜੂਏਸ਼ਨ ਕੀਤੀ ਆ, ਫਿਰ ਨਾਈਨ ਤੋਂ ਵਨ ਤੋਂ ਇਹ ਇਹਦੇ ਦੁਆਲੇ ਲੱਗੇ ਹੋਣ ਲੱਗ ਪਏ।
ਹੌਲੀ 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 ਸਾਇੰਸ ਕੀ ਆਬਜ਼ਰਵੇਸ਼ਨ ਐਂਡ ਐਕਸਪੈਰੀਮੈਂਟੇਸ਼ਨ।
ਕਿਹੜੇ ਕਿਹੜੇ ਸਾਲ ਤੋਂ ਫਿਰ ਦੱਸੋ?
ਇਕਾਨਵੇਂ ਤੋਂ ਜੀ।
ਇਕਾਨਵੇਂ ਤੋਂ।
ਹਾਂਜੀ,
ਤਾਂ ਇਹ ਤੁਹਾਡੇ ਤੋਂ ਕਿੰਨੇ ਕਿਸਾਨਾਂ ਨੇ ਰੈਪਲੀਕੇਟ ਆਈਡੀਆ?
ਇਹ ਤਾਂ ਹੁਣ ਤਾਂ ਯਾਨੀ ਕਿ ਬਹੁਤ ਜ਼ਿਆਦਾ ਹੈਗਾ ਜੀ
ਸਾਰੇ ਪੰਜਾਬ 'ਚ ਹੀ,
ਨਾ, ਹਰਿਆਣੇ 'ਚ ਵੀ ਆ, ਯੂਪੀ 'ਚ
ਸਾਰੇ ਇੰਡੀਆ 'ਚ, ਇੰਡੀਆ
ਹਰਿਆਣੇ 'ਚ ਵੀ।
ਵੀ ਆ। ਇੱਥੇ ਸਤਸੰਗ ਕੀਤਾ ਸੀ ਨਾ ਪਿਛਲੇ ਹਫਤੇ, ਉੱਥੋਂ ਬਲੀਆ ਤੋਂ ਆਏ, ਬਲੀਆ ਤੋਂ ਕਿਸਾਨ ਆਏ
ਇੰਡੀਆ 'ਚ ਸਾਰੇ 'ਚ, ਆਊਟ ਆਫ ਬਲੀਆ ਤੋਂ ਮਹਾਰਾਸ਼ਟਰ, ਯਾਨੀ ਕਿ ਲਗਭਗ ਸਾਰੇ ਆਊਟ ਆਫ ਕੰਟਰੀ ਵੀ, ਆਊਟ ਆਫ ਕੰਟਰੀ ਵੀ।
ਰਾਜਸਥਾਨ ਤੋਂ ਬਹੁਤ ਕਰਦੇ ਆ।
ਮੈਂ ਕਿਸਾਨ ਅੰਦੋਲਨ ਵੇਲੇ ਬਿਹਾਰ ਗਿਆ ਸੀ ਜਦੋਂ ਮੰਡੀਆਂ ਉੱਥੇ ਬੰਦ ਦਿਖਾਉਣ ਵਾਸਤੇ, ਤੇ ਉੱਥੇ ਕੁਦਰਤੀ ਪਟਨਾ ਸਾਹਿਬ ਤੋਂ ਗਾਂਹ ਨਾ ਐਵੇਂ ਹੀ ਇੱਕ ਖੇਤ 'ਚ ਅਸੀਂ ਖੜ ਗਏ, ਤੇ ਉਹ ਮੈਨੂੰ ਉਹ ਯਾਦ ਆ ਰਿਹਾ ਹੁਣ, ਉਹ ਉਹ ਕਿੱਲੇ 'ਚ ਉਹਨੇ ਤਕਰੀਬਨ ਹੀ ਪੰਦਰਾਂ ਕੁ ਵੈਰਾਈਟੀਆਂ ਲਾ ਰੱਖੀਆਂ ਸੀ ਬੈੱਡ ਬਣਾ ਬਣਾ ਕੇ, ਸਬਜ਼ੀਆਂ ਵੀ, ਪੱਤਾ ਗੋ ਫੁੱਲ ਗੋਭੀ, ਤੇ ਉਹ ਮੇਬੀ ਉਹਨੇ ਆਪਦੇ ਤਜਰਬੇ ਤੋਂ, ਬਹੁਤ ਗਰੀਬ ਕਿਸਾਨ ਸੀ ਉਹ, ਆਪ ਹੀ ਮੀਆਂ ਬੀਵੀ ਲੱਗੇ ਹੋਏ ਸੀ ਉਹਦੇ 'ਚ।
ਹੂੰ ਹੂੰ ਹਾਂ, ਠੀਕ ਠੀਕ ਹੈ, ਠੀਕ ਹੈ। ਹੂੰ।
ਜਾਂ ਹੋ ਸਕਦਾ ਵੀਡੀਓ ਦੇਖ ਲਿਓ ਇਹਨਾਂ ਦੀਆਂ, ਬਹੁਤ ਲੋਕ ਕਹਿੰਦੇ ਆ ਕਿ ਵੀਡੀਓ ਦੇਖ,
ਹੋ ਸਕਦਾ ਪੋਸੀਬਲ ਹੋਵੇ।
ਬਲੀਆ ਵਾਲਾ ਏਦਾਂ ਹੀ ਆਇਆ ਸੀ,
ਪਾਕਿਸਤਾਨ ਤੋਂ ਕਈ ਆਉਂਦੇ ਆ।
ਹਾਂਜੀ ਹਾਂ, ਉਹ ਬਹੁਤ
ਬਲੀਆ ਵਾਲਾ ਵੀਡੀਓ ਦੇਖ ਕੇ ਆਇਆ ਸੀ,
ਹਾਂਜੀ, ਬਲੀਆ
ਗਰੀਬ ਕਿਸਾਨ ਸੀ, ਪਰ
ਬਲੀਆ ਵਾਲਾ।
ਬਲੀਏ ਵਾਲਾ ਉਹ।
ਉਦੋਂ ਅਸੀਂ ਉਹ ਮੈਨੂੰ ਕਹਿੰਦਾ ਸੀ ਜੀ ਮੈਂ ਕਿੱਲੇ ਮਗਰ ਦੋ ਢਾਈ ਲੱਖ ਰੁਪਇਆ ਛੱਡਦਾ ਨਹੀਂ, ਤੇ ਅਸੀਂ ਆਪ ਹੀ ਲੱਗਦੇ ਆ ਮੀਆਂ ਬੀਬੀ, ਤੇ
ਨਹੀਂ।
ਹੂੰ, ਦੱਸੋ ਦੱਸੋ, ਕਮਾਲ ਹੈ।
ਸਾਡੀ ਕੋਸਟਿੰਗ ਹੈ ਨਹੀਂ। ਹਾਂਜੀ,
ਹਾਂ, ਹੁਣ ਆਪਾਂ ਕਹਿੰਦੇ ਛੋਟੇ ਕਿਸਾਨ ਦੀ ਗੱਲ, ਹੁਣ ਉਦੋਂ ਛੋਟਾ ਕਿਹੜਾ ਹੋਏਗਾ ਜੀ ਕਿੱਲੇ ਵਾਲਾ?
ਉਦੋਂ ਛੋਟਾ ਕੋਈ ਨਹੀਂ ਹੋ ਸਕਦਾ ਜੀ।
ਹਾਂ।
ਹਾਂ।